ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸੁਜਾਨਪੁਰ, ਹੁਣ ਜਦੋਂ ਲੋਕ ਸਭਾ ਚੋਣਾਂ ਚੱਲ ਰਹੀਆਂ ਹਨ, ਜਿਸ ਕਰਕੇ ਸੁਜਾਨਪੁਰ ਵਿੱਚ ਨਜਾਇਜ਼ ਕਬਜ਼ਿਆਂ ਦਾ ਦੌਰ ਚੱਲ ਰਿਹਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪੁਲ ਨੰਬਰ 5 ਦੇ ਨੇੜੇ ਸਰਕਾਰੀ ਜ਼ਮੀਨ ਤੇ ਕਿਸੇ ਵਿਅਕਤੀ ਵੱਲੋਂ ਪੱਤਰ ਲਿਖਾਇਆ ਗਿਆ ਹੈ। ਸੂਤਰਾਂ ਦੀ ਮੰਨੀਏ ਤਾਂ ਕਈ ਸਿਆਸੀ ਲੋਕ ਚੋਣਾਂ ਦਾ ਲਾਹਾ ਲੈਣ ਲਈ ਅਜਿਹੇ ਨਜਾਇਜ਼ ਕਬਜ਼ੇ ਕਰਵਾ ਰਹੇ ਹਨ ਅਤੇ ਪ੍ਰਸ਼ਾਸਨ ਚੁੱਪ ਬੈਠਾ ਹੈ। ਸਭ ਕੁਝ ਵੇਖ ਰਿਹਾ ਹੈ ਅਤੇ ਕੋਈ ਵੀ ਵਿਭਾਗ ਦਾ ਕਰਮਚਾਰੀ ਕਾਰਵਾਈ ਨਹੀਂ ਕਰ ਰਿਹਾ।
ਅਨਆਥੋਰਾਈਜ਼ ਬਿਨਾਂ ਨਕਸ਼ੇ ਤੋਂ ਉਹਦੀ ਕਾਰਵਾਈ ਕਰ ਸਕਦੇ ਹਾਂ।
ਤੇ ਬਾਕੀ ਲੋਕਾਂ ਨੂੰ ਕੀ ਮੈਸੇਜ ਆ? ਆਮ ਤੌਰ ਤੇ ਦੇਖਿਆ ਜਾਂਦਾ ਵੀ ਲੋਕ ਸ਼ਨੀ ਐਤਵਾਰ ਦਾ ਹੀ ਫਾਇਦਾ ਚੱਕਦੇ ਨੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਇਹਦੇ 'ਚ ਤੇ ਪ੍ਰਸ਼ਾਸਨ ਨੂੰ ਸਹਿਯੋਗ ਦੇਣ, ਗਲਤ ਕੰਮ ਨਾ ਕਰਨ, ਜਿਹਦਾ ਬਾਅਦ ਵਿੱਚ ਉਹਨਾਂ ਨੂੰ ਖਮਿਆਜਾ ਭੁਗਤਣਾ ਪਏ।
ਸਰ, ਜਿਹਦਾ ਨਹਿਰ ਮਹਿਕਮਾ ਕਹਿੰਦਾ ਸਾਡੀ ਜਗ੍ਹਾ ਨਹੀਂ ਹੈਗੀ, ਪੁੱਡਾ ਦੀ ਜਗ੍ਹਾ ਹੈ।
ਇਹ ਸਾਨੂੰ ਤੇ ਜਿੰਨਾ ਪਤਾ ਹੈ ਵੀ ਨਹਿਰ ਮਹਿਕਮੇ ਦੀ ਹੈ। ਅੱਗੋਂ ਜੇ ਉਹਨਾਂ ਨੇ ਪੁੱਡਾ ਨੂੰ ਦੇ ਦਿੱਤੀ ਹੈ, ਜੇ ਸਾਨੂੰ ਚਿੱਠੀ ਪੱਤਰ ਲਿਖ ਦੇਣਗੇ, ਅਸੀਂ ਪੁੱਡਾ ਨਾਲ ਸੰਪਰਕ ਕਰ ਲਾਂਗੇ।
ਤੁਹਾਡੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਜੀ?
ਨੋਟਿਸ ਅੱਜ ਜਾਰੀ ਕਰਨਾ ਹੈ।
ਸਰ, ਗੱਲ ਇਦਾਂ ਹੈ ਵੀ ਸੁਜਾਨਪੁਰ ਦੇ ਵਿੱਚ ਜਿੱਥੇ ਵੀ ਇਨਕਰੋਚਮੈਂਟ ਹੋਇਆ ਕਰਦੀ ਹੈ, ਉਹ ਇਸ ਬੰਦੇ ਨੇ ਕੋਈ ਨਵੀਂ ਨਹੀਂ ਕੀਤੀ। ਹਰ ਜਗ੍ਹਾ ਇਨਕਰੋਚਮੈਂਟ ਹੋਇਆ ਕਰਦੀ ਹੈ ਸੁਜਾਨਪੁਰ ਦੇ ਵਿੱਚ, ਕਿਤੇ ਵੀ ਚੱਲ ਜਾਓ। ਪ੍ਰਸ਼ਾਸਨ ਜਿਹੜਾ ਆ ਇੱਕ ਦਿਨ ਕਰਦਾ ਕਾਰਵਾਈ, ਉਹਦੇ ਬਾਅਦ ਫਿਰ ਮਤਲਬ ਕਿ 2 ਸਾਲ, ਮਹੀਨਾ, 2 ਸਾਲ ਸੁਣਦਾ ਰਹਿੰਦਾ ਹੀ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਜਿੱਥੇ ਜਿੱਥੇ ਵੀ ਇਨਕਰੋਚਮੈਂਟ ਹੁੰਦੀ ਹੈ, ਜਿੱਥੇ ਵੀ ਨਜਾਇਜ਼ ਕਬਜ਼ੇ ਹੁੰਦੇ ਆ, ਉੱਥੇ ਸਖਤੀ ਨਾਲ ਕੰਮ ਕੀਤਾ ਜਾਏ, ਸਖਤੀ ਨਾਲ ਉਠਾਇਆ ਜਾਏ, ਤਾਂ ਕਿ ਕੋਈ ਦੂਸਰਾ ਬੰਦਾ ਜਿਹੜਾ ਹੈ ਉਹ ਇੰਨੀ ਹਿੰਮਤ ਨਾ ਕਰ ਸਕੇ। ਕਿਉਂਕਿ ਹਿੰਦੁਸਤਾਨ 'ਚ ਕਾਨੂੰਨ ਤੇ ਹਰ ਤਰ੍ਹਾਂ ਦਾ ਬਣੇ ਦਾ, ਮਗਰ ਕਾਨੂੰਨ ਨੂੰ ਇੰਪਲੀਮੈਂਟ ਕੋਈ ਨਹੀਂ ਕਰ ਰਿਹਾ। ਕਾਨੂੰਨ ਬਣਾ ਕੇ ਉਹ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋ ਜਾਂਦੇ ਆ, ਮਗਰ ਇਹ ਬਿਲਕੁਲ ਨਹੀਂ ਹੈ, ਕਿਉਂਕਿ ਸਰਕਾਰੀ ਜਿੰਨੀਆਂ ਵੀ ਜਗ੍ਹਾ ਨੇ, ਉੱਥੇ ਬੇਹਿਸਾਬ ਕਬਜ਼ੇ ਹੋ ਰਹੇ ਨੇ। ਉਹ ਇੱਕ ਜਿਹੜੀ ਨਵਾਂ ਡੱਬਾ ਬਣਿਆ, ਉਹਦੀ ਗੱਲ ਨਹੀਂ ਕਰ ਰਹੇ ਅਸੀਂ, ਸਾਰੇ ਸੁਜਾਨਪੁਰ 'ਚ ਕਰ ਰਹੇ ਹਾਂ। ਹਰ ਜਗ੍ਹਾ ਇਨਕਰੋਚਮੈਂਟ ਹੋ ਜਾਂਦੀ ਹੈ। ਇੱਕ ਰੇਹੜੀ ਵਾਲਾ ਜਿੱਥੇ ਇੱਕ ਵਾਰ ਰੇਹੜੀ ਲਗਾਉਂਦਾ ਆ, ਉਹ ਆਪਣੀ ਪੈਤਰਿਕ ਸੰਪਤੀ ਬਣਾਉਂਦਾ ਹੈ ਵੀ ਇੱਥੇ ਮੈਨੂੰ ਕੋਈ ਰੇਹੜੀ ਹੋਰ ਨਹੀਂ ਲਗਾ ਸਕਦਾ ਮੇਰੇ ਸਿਵਾ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਿੱਥੇ ਵੀ ਨਜਾਇਜ਼ ਕਬਜ਼ੇ ਹੋਏ ਦੇ ਨੇ, ਉਹ ਸਾਰੇ ਕਬਜ਼ੇ ਉਠਾਏ ਜਾਣ। ਤੇ ਜਿਹੜੇ ਦੇਖੋ ਨਾ, ਇਹ 4 ਨੰਬਰ ਤੋਂ ਲੈ ਕੇ ਸਾਡੀ ਵਿਸ਼ਵਕਰਮਾ ਚੌਂਕ ਤੱਕ ਦੋ ਗੱਡੀਆਂ ਲੰਘਦੀਆਂ ਹੁੰਦੀਆਂ ਸੀ, ਮਗਰ ਅੱਜ ਇੱਕ ਗੱਡੀ ਵੀ ਨਹੀਂ ਲੰਘਦੀ। ਕਿਉਂ? ਵੀ ਹਰ ਬੰਦੇ ਨੇ ਇਨਕਰੋਚਮੈਂਟ ਕਰ ਲਈ ਆ, ਥੜੇ ਏਡੇ ਏਡੇ ਵਧਾ ਤੇ ਆ, ਮਤਲਬ ਕਿ ਕੋਈ ਗੱਡੀ ਨਹੀਂ ਲੰਘਦੀ। ਇਸ ਕਰਕੇ ਸਾਡੀ ਪ੍ਰਸ਼ਾਸਨ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੱਥੇ ਜਿੱਥੇ ਵੀ ਇਨਕਰੋਚਮੈਂਟ ਹੋਈ ਦੀ ਹੈ, ਜਿੱਥੇ ਜਿੱਥੇ ਵੀ ਨਜਾਇਜ਼ ਕਬਜ਼ੇ ਹੋਏ ਦੇ ਆ, ਉਹਨਾਂ ਨੂੰ ਛੁਡਾਇਆ ਜਾਏ ਤੇ ਲੋਕਾਂ ਨੂੰ ਰਾਹਤ ਦਿੱਤੀ ਜਾਏ। ਇਹ ਭੁਲੇਖੇ 'ਚ ਨਾ ਰਵੋ ਵੀ ਜੇ ਕਬਜ਼ੇ ਛੁਡਾਵਾਂਗੇ ਤੇ ਵੋਟ ਖਰਾਬ ਹੋਣਗੇ। ਅਗਰ 10 ਵੋਟ ਖਰਾਬ ਹੁੰਦੇ ਆ ਤੇ 100 ਵੋਟ ਬਣਦਾ ਵੀ ਹੈ ਆ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਗਿੱਦੜਬਾਹਾ ਦੇ ਪਿੰਡ ਗੁਰੂਸਰ ਵਿੱਚ ਨਸ਼ੇ ਕਾਰਨ ਇੱਕ ਘਰ ਦਾ ਚਿਰਾਗ ਬੁਝ ਗਿਆ, ਜਿਸ ਦੀ ਪਹਿਚਾਣ ਸਤਵਿੰਦਰ ਸਿੰਘ ਪੁੱਤਰ ਵਕੀਲ ਸਿੰਘ ਦੇ ਰੂਪ ਵਿੱਚ ਹੋਈ ਹੈ। ਮ੍ਰਿਤਕ ਦੀ ਮਾਂ ਬੇਅੰਤ ਕੌਰ ਨੇ ਕਿਹਾ ਕਿ ਇਹ ਸੱਚ ਹੈ ਕਿ ਸਾਡੇ ਪਿੰਡ ਵਿੱਚ ਨਸ਼ੇ ਨੇ ਮੇਰੇ ਬੇਟੇ ਦੀ ਜਾਨ ਲਈ। ਉਹਨਾਂ ਕਿਹਾ ਕਿ ਨਸ਼ੇ ਵੇਚਣ ਵਾਲਿਆਂ ਦੀ ਭਰਮਾਰ ਹੈ, ਪੁਲਿਸ ਅਤੇ ਸਰਕਾਰਾਂ ਚੁੱਪ ਹਨ।
ਸੀ, ਮਾਂ ਤੂੰ ਪੈਸੇ ਲੈ ਲੈ ਮੈਥੋਂ, ਮਾਂ ਤੂੰ ਨਾ ਜਾਇਆ ਕਰ, ਤੇਰਾ ਆਪਰੇਸ਼ਨ ਹੋਇਆ। ਹਾਏ ਹਾਏ, ਮੇਰਾ ਪੁੱਤ ਮੈਥੋਂ ਪਾਸੇ ਨਹੀਂ ਸੀ ਜਾਂਦਾ, ਮੇਰੇ ਕੋਲੇ ਬੈਠ ਨਾ ਮਾਂ ਸਬਜ਼ੀ ਚੀਰੇਂਗੀ ਤਾਂ ਮੇਰੇ ਕੋਲੇ ਬਹਿ ਕੇ ਚੀਰ ਲਾ।
ਨੀ ਪੱਟ ਕੇ ਲੈ ਗਈਆਂ। ਹਾਏ, ਪਤਾ ਨਹੀਂ ਕੀ ਜੂਸ ਦਾ ਬਹਾਨਾ ਬਣਾਇਆ, ਮੈਨੂੰ ਅੱਖੀ ਘੱਟਾ ਪਾਤਾ।
ਕੀ ਹੋਇਆ ਕੀ ਸੀ ਜੀ ਸਾਰਾ ਜੀ?
ਹਾਏ ਹਾਏ ਵੇ ਭਾਈ, ਉਹਦੇ ਡੈਡੀ ਦਾ ਬਲੱਡ ਘਟਿਆ ਸੀਗਾ, ਉਦੋਂ ਸਾਰੇ ਇਕੱਠੇ ਹੋ ਗਏ। ਆਦਮੀ ਜੂਸ ਲਿਆ, ਹੱਥ ਜਾ ਲਾ ਕੇ ਠਾ ਕੇ ਲੈ ਗਈ ਉਹ ਬੁੜੀ ਜਿਹੜੀ ਦਾ ਮੁੰਡਾ ਸੀ। ਐ ਮਗਰ ਮੁੰਡਾ ਲੰਘ ਗਿਆ। ਮੈਂ ਆਪਦੇ ਐ ਬਗਾ ਨੂੰ ਆਖਿਆ, ਸਤਵਿੰਦਰ ਦੇ ਡੈਡੀ ਨੂੰ, ਵੀ ਇਹਨਾਂ ਦਾ ਗੱਲੂ ਲੰਘ ਗਿਆ ਮਗਰ, ਸਤਵਿੰਦਰ ਨੂੰ ਨਾ ਚੜਾ ਲਏ ਮੋਟਰਸਾਈਕਲ ਤੇ। ਜਦੋਂ ਨੂੰ ਇਹ ਗਿਆ, ਉਦੋਂ ਨੂੰ ਗੱਲੂ ਇਹਦਾ ਫੋਨ ਫੜੀ ਖੜਾ ਸੀਗਾ, ਮਗਰ ਇਹ ਭੱਜ ਗਿਆ ਵਕੀਲ। ਫੋਨ ਫੜੀ ਖੜਾ ਸੀ ਗੱਲੂ। ਇਹਨੇ ਆਖਿਆ ਵੀ ਆਹਦਾ ਡੈਡੀ ਆ ਗਿਆ, ਨਾਲ ਤੁਰਦਾ ਸੀ। ਆਹਦਾ ਨਹੀਂ, ਮੇਰੇ ਮੋਟਰਸਾਈਕਲ ਤੇ ਫੇਰ ਚੜ ਜਾ। ਏ ਵਧੀਆ ਆਇਆ। ਮੈਨੂੰ ਤਾਂ ਮੰਮੀ ਰੋਟੀ ਪਕਾ ਲਾ, ਮੈਂ ਰੋਟੀ ਪਕਾਉਣ ਲੱਗੀ, ਪਾਣੀ ਰੱਖਿਆ ਆ ਅੰਦਰ, ਰੋਟੀ ਖਾਂਦਾ। ਪਤਾ ਨਹੀਂ ਇੱਕ ਮਿੰਟ 'ਚ ਹੀ ਬਾਈ ਕੀ ਹੋ ਗਿਆ, ਮੇਰਾ ਤਾਂ ਘਰ ਪੱਟਤਾ। ਮੈਂ ਕਿੱਥੋਂ ਪਾਲੂੰਗੀ ਆਪਦਾ ਪੁੱਤ? ਏ ਨਾ ਮੈਂ ਉਧਰ ਜੋਗੀ ਨਾ ਉਧਰ ਜੋਗੀ, ਸਾਨੂੰ ਤਾਂ ਕਮਲੇ ਕਰਤਾ। ਏ ਅਸੀਂ ਉਹਨਾਂ ਨੂੰ ਐਂ ਕਹਿ ਦਿੰਦੇ ਹੁੰਦੇ ਸਾਂ ਵੀ ਬੰਨ ਸਵੰਨੀ ਦੇ ਚਿੱਟੇ ਵਾਲੇ ਲਿਆ ਕੇ ਤੁਸੀਂ ਕੋਠਿਆਂ ਤੇ ਚੜਾ ਦਿੰਦੇ ਆ, ਸਾਡੇ ਤਾਂ ਖਾਤੀ ਪੈ ਗਏ।
ਉਹ ਲੱਗਦਾ ਤਾਂ ਮੇਰਾ ਭਤੀਜਾ ਹੈ, ਮੇਰੇ ਮਾਮੇ ਦੇ ਮੁੰਡੇ ਦਾ ਮੁੰਡਾ। ਹਾਂ, ਤੇ ਨਸ਼ੇ ਦੀ ਮੰਨ ਲਾ ਵੀ ਜਾਂ ਤਾਂ ਕੋਈ ਗਲਤ ਲੱਗ ਗਿਆ ਟੀਕਾ ਜਾਂ ਵੀ ਬਸ ਨਸ਼ੇ ਦੇ ਕਾਰਨ ਹੀ ਮੌਤ ਹੋ ਗਈ ਵਿਚਾਰੇ।
ਕਿੰਨੇ ਕੁ ਚਿਰ ਤੋਂ ਕਰਦਾ ਰਿਹਾ ਸੀਗਾ ਜੀ ਇਹ?
ਹੁਣ ਸਾਨੂੰ ਤਾਂ ਪਤਾ ਹੁਣ ਹੀ ਲੱਗਿਆ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਪਹਿਲਾਂ ਕਰਦਾ ਹੈ। ਸਾਨੂੰ ਤਾਂ ਅੱਜ ਪਤਾ ਲੱਗਿਆ ਵੀ ਨਸ਼ਾ ਕਰਦਾ ਸੀ ਸਾਡੇ।
ਹੂੰ।
ਹਾਂ।
ਵਿਆਹੁਣ ਦੀ ਉਮਰ ਚ ਬਈ ਹਨਾ?
ਹਾਂ ਬਈ, ਵਿਆਹੁਣ ਦੀ ਉਮਰ ਸੀ ਜਮਾਂ। ਹੁਣ ਇਹਦੇ ਵਿੱਚ ਵੀ ਐ ਸੀਗਾ ਵੀ ਸਾਕ ਕਰਦੇ ਹੀ ਫਿਰਦੇ ਸੀ ਇਸੀ ਗੱਲ।
ਚੋਣ ਜਾਬਤੇ ਦੌਰਾਨ ਸ਼ਹਿਰ ਵਿੱਚ ਚੋਰਾਂ ਨੇ ਇੱਕ ਹੋਰ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਆਪਣੀ ਲੜਕੀ ਕੋਲ ਅਮਰੀਕਾ ਗਏ ਸਾਬਕਾ ਏਅਰ ਫੋਰਸ ਅਧਿਕਾਰੀ ਦੇ ਘਰ ਚੋਰਾਂ ਵੱਲੋਂ ਸੰਨ ਲਗਾ ਕੇ ਲੱਖਾਂ ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ, ਇਨਵਰਟਰ, ਬੈਟਰੀ ਸਮੇਤ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ। ਘਰ ਦੀ ਹਾਲਤ ਵੇਖ ਕੇ ਸਾਫ਼ ਜ਼ਾਹਰ ਹੋ ਰਿਹਾ ਸੀ ਕਿ ਵਾਰਦਾਤ ਨੂੰ ਤਸੱਲੀ ਦੇ ਨਾਲ ਅੰਜਾਮ ਦਿੱਤਾ ਗਿਆ।
ਨੂੰ ਗਏ ਆ ਕਿਰਾਏ ਤੇ, ਤੇ ਸ਼ੁੱਕਰਵਾਰ ਰਾਤ ਦੀ ਇਹ ਸਾਰਾ ਹਾਦਸਾ ਹੋਇਆ। ਜੋ ਵੀ ਹੈਗਾ ਇੱਕ ਇੱਕ ਚੀਜ਼ ਧਲੋਫ ਕੇ ਲੈ ਕੇ ਗਏ ਆ ਜੀ। 3.5 3.75 ਲੱਖ ਰੁਪਏ ਦਾ ਕੈਸ਼ ਇੱਥੇ ਸੀ, ਸੋਨੇ ਦਾ ਸਮਾਨ ਸੀ, ਰਿਟਾਇਰਮੈਂਟ ਦੇ ਹਾਰ ਸੀ, ਸਰਵਿਸ ਕਰਦੇ ਸੀ, ਐਕਸੀਡੈਂਟ ਰਿਟਾਇਰ ਸੀ, 6 7 5 6 ਮਹੀਨੇ ਹੋਏ ਆ ਤੇ ਸਾਰਾ ਹੀ ਸਮਾਨ ਉੱਧਰ ਪਿਆ ਸੀ। ਆਪ ਚਲੋ ਬੇਟੀ ਦੀ ਮੈਰਿਜ ਹੋਈ ਦੀ, ਅਮਰੀਕਾ ਗਏ ਆ, ਉਹਦੇ ਕਰਕੇ ਕਹਿੰਦੇ ਵੀ ਚਲੋ ਰਹਿਣ ਦਿੰਦੇ, ਬਾਅਦ ਚ ਵੇਖਾਂਗੇ। ਉਹ ਟੈਚੀ ਵੀ ਤੋੜਤਾ, ਟੂਟੀਆਂ ਵੀ ਲਾ ਕੇ ਲੈ ਗਿਆ, ਇੱਕ ਇੱਕ ਚੀਜ਼ ਆਉਂ ਧਲੋਫੀ ਆ। ਇੱਥੋਂ ਤੱਕ ਕਿ ਪੁਰਾਣੀ ਪੇਟੀ ਜਿਹੜੀ ਉਹਨਾਂ ਦੀ ਮੰਮੀ ਦੇ ਟਾਈਮ ਦੀ ਸੀ, ਲੋਹੇ ਦੀ ਪੇਟੀ, ਉਹ ਵੀ ਤੋੜ ਕੇ ਇੱਕ ਇੱਕ ਚੀਜ਼ ਚੈੱਕ ਕਰਕੇ ਚੰਗੀਆਂ ਚੀਜ਼ਾਂ ਲੈ ਕੇ ਕੱਢ ਕੇ ਸਭ। ਕੈਸ਼ ਜਿਹੜਾ ਹੈਗਾ ਮੈਕਸਿਮਮ 3.5 4 ਲੱਖ ਦੇ ਕਰੀਬ, ਹਾਰ ਦੇ ਪਾਵਾਂਗੇ ਤੇ 5 ਲੱਖ ਤੱਕ ਪਹੁੰਚ ਜਾਣਾ। ਬਾਕੀ ਸੋਨੇ ਦਾ ਸਮਾਨ ਆ।
ਟੋਟਲ ਸਮਾਨ ਕਿੰਨਾ ਚੋਰੀ ਹੋ ਸਕਦਾ?
ਸੋਨਾ ਦਾ ਸਮਾਨ ਪਰਚੀ ਬਣਾ ਲਈ ਅਸੀਂ, ਜਿਹੜੇ ਜਿਹੜਾ ਗੈਪ ਹੋਇਆ ਵਾ।
ਮਿਨੀਮਮ 8 ਤੋਂ 9 ਲੱਖ ਰੁਪਏ।
ਮਿਨੀਮਮ 8 ਤੋਂ 9 ਲੱਖ।
8 ਤੋਂ 9 ਲੱਖ ਲੱਗ ਲੱਗ।
ਹਾਂ, ਸੋਨਾ ਹੀ ਸੋਨਾ।
ਕੀ ਲੱਗਦਾ ਕਿੰਨੀ ਕੁ ਦੇਰ ਰਹੇ ਹੋਣਗੇ, ਕਿੰਨੀ ਦੇਰ ਚੋਰੀ?
ਜਿੱਥੋਂ ਤੱਕ ਜਿਸ ਤਰ੍ਹਾਂ ਦੇ ਦੇਖਿਓ ਤੁਸੀਂ ਹਾਲਾਤ ਵੇਖੀਏ, ਸਾਨੂੰ ਲੱਗਦਾ ਵੀ ਇਹ 2 ਦਿਨ ਰਾਤ ਇੱਥੇ ਹੀ ਰਹੇ ਆ, 2 ਦਿਨ ਰਾਤ ਦਿਨ ਉਸ ਹਿਸਾਬ ਨਾਲ ਸਿੰਘ।
ਸਮਾਨ ਵੀ ਖੜੇ ਹੋਏ?
ਹਾਂਜੀ, ਬੈਟਰੀ ਤੱਕ ਲੈ ਗਏ, ਇਨਵਰਟਰ ਤੱਕ ਲੈ ਗਏ, ਟੂਟੀਆਂ ਲਾ ਕੇ ਲੈ ਗਏ ਆ।
ਇਨਵਰਟਰ ਦੀਆਂ ਬੈਟਰੀਆਂ ਲਾ ਕੇ ਲੈ ਗਏ, ਇਨਵਰਟਰ ਛੱਡ ਗਏ ਆ, ਬੈਟਰੀਆਂ।
ਬੈਟਰੀ ਲੈ ਗਏ ਆ।
ਦੋ ਬੈਟਰੀਆਂ, ਇੱਕ ਉੱਪਰੋਂ ਇੱਕ ਥੱਲੋਂ।
ਹਾਂਜੀ।
ਸ਼ਹਿਰ ਦੀ ਐਡੀ ਵੱਡੀ ਕਲੋਨੀ ਹੋਏ, ਉੱਥੇ ਚੌਂਕੀਦਾਰ ਕੋਈ ਨਾ ਰੱਖਿਆ ਹੋਏ।
ਨਾਲ ਹੀ ਇੰਸਪੈਕਟਰ ਸੀਮਾ ਦੀਦੀ ਦੀ ਕੋਠੀ, ਨਾਲ ਹੀ ਇੰਸਪੈਕਟਰ ਦੀਦੀ ਸੀਮਾ ਦੀਦੀ ਉਹ ਵੀ ਲੱਗੇ ਆ।
ਕੋਠੀ ਲੱਗੇ ਆ।
ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਮੁਲਾਜ਼ਮ ਦੀ ਕੋਈ ਇੱਥੇ
ਕੰਪਲੇਂਟ ਲਿਖਾਈ ਸੀ, ਲੇਕਿਨ ਰਾਤੀ ਪੁਲਿਸ ਵਾਲਾ ਆਇਆ, ਉਦੋਂ ਲਾਈਟ ਨਹੀਂ ਹੈਗੀ। 8:30 8:45 ਇਹਨਾਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਆ, ਮੈਂ ਨੱਠ ਆਇਆ ਵਾਂ, ਮੈਂ ਇਹਨਾਂ ਦਾ ਜਵਾਈ ਆ, ਮੈਂ ਆਇਆ ਵਾਂ। ਅਸੀਂ ਇਨਫੋਰਮੇਸ਼ਨ ਦਿੱਤੀ, ਰਾਜਮੀਸੀ ਆਇਆ, ਨਾਲ ਇੱਕ ਹੋਰ ਆਇਆ ਵਾ, 15-20 ਮਿੰਟ ਰੁਕੇ ਆ, ਕਹਿੰਦੇ ਅਸੀਂ ਸਵੇਰੇ ਆ ਕੇ ਤੁਹਾਨੂੰ ਪੁੱਛਾਂਗੇ। ਲੇਕਿਨ ਅਸੀਂ ਹੁਣ ਉਹਨਾਂ ਨੂੰ ਫੋਨ ਮਾਰਦੇ ਪਏ ਆ, ਉਹ ਨਹੀਂ ਜੀ, ਤੁਸੀਂ ਆਪਣਾ ਸਮਾਨ ਲੈ ਕੇ ਸਾਡੇ ਕੋਲ ਥਾਣੇ ਆ ਕੇ ਪਰਚਾ ਦੇਵੋ ਜੀ। ਬੰਦਾ ਪੁੱਛੇ, ਤੁਸੀਂ ਪਹਿਲਾਂ ਆ ਕੇ ਪਹਿਲਾਂ ਪੂਰਾ ਹਾਦਸਾ ਤੇ ਵੇਖੋ ਵਾਪਰਿਆ ਤੇ ਦੇਖੋ ਕੀ ਹੋਇਆ ਵਾ, ਕਦੀ ਕੰਪਲੇਂਟ ਲਿਖਾਈ ਹੈ? ਜੇ ਕਦੇ ਝੂਠੀ ਹੈ ਤੇ ਕਿੱਦਾਂ ਕਹਿ ਦਈਏ ਅਸੀਂ? ਤੁਸੀਂ ਆਪਣੀ ਆ ਕੇ ਫੋਟੋਆਂ ਤੇ ਲਓ ਆ ਕੇ ਪਹਿਲਾਂ ਵੀ ਠੀਕ ਆ ਵੀ ਐਸੇ ਘਰ 'ਚ ਵਾਕਈ ਚੋਰੀ ਹੋਈ ਆ। ਕੱਲ ਨੂੰ ਕੋਈ ਝੂਠੀ ਕਹਦੇ ਤੇ ਫੇਰ ਕੀ ਲੈਣਾ? ਇਸ ਕਰਕੇ ਪੁਲਿਸ ਬੜੀ ਨਿਕੰਮੀ ਕਰ ਰਿਹਾ ਕੰਮ ਜੀ।
ਪੁਲਿਸ ਜਿੰਨੀ ਮਰਜ਼ੀ ਸਖਤੀ ਕਰ ਲਵੇ, ਪਰ ਨਜਾਇਜ਼ ਸ਼ਰਾਬ ਕੱਢਣ ਵਾਲੇ ਬਾਜ ਨਹੀਂ ਆ ਰਹੇ। ਤਾਜ਼ਾ ਮਾਮਲਾ ਹਰਗੋਬਿੰਦਪੁਰਾ ਦਾ ਹੈ, ਜਿੱਥੇ ਐਸਐਸਪੀ ਬਟਾਲਾ ਦੇ ਹੁਕਮਾਂ ਤੇ ਐਕਸਾਈਜ਼ ਮਹਿਕਮੇ ਨੇ ਛਾਪੇਮਾਰੀ ਕਰਕੇ ਪਿੰਡ ਭੈਣੀ ਪਸਵਾਲ ਬੁੱਢਾਵਾਲਾ ਦੇ ਕੀਤੀ ਗਈ ਰੇਡ, ਜਿੱਥੋਂ 12,000 ਲੀਟਰ ਸ਼ਰਾਬ ਬਰਾਮਦ ਕੀਤੀ ਗਈ, ਜਿਸ ਨੂੰ ਪੁਲਿਸ ਨੇ ਨਸ਼ਟ ਕਰ ਦਿੱਤਾ ਗਿਆ। ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਅੱਜ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ। ਉੱਥੇ ਉਹਨਾਂ ਨਾਲ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਤੇ ਆਪ ਨੇਤਾ ਜਗਰੂਪ ਸਿੰਘ ਸੇਖਵਾਂ ਤੇ ਰਮਨ ਬਹਿਲ ਵੀ ਹਾਜ਼ਰ ਸਨ। ਉੱਥੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਤਾਂ ਚੋਣ ਪ੍ਰਚਾਰ ਲਗਾਤਾਰ ਕੀਤਾ ਜਾ ਰਿਹਾ ਹੈ ਤੇ ਅੱਜ ਤੋਂ ਹੋਰ ਤੇਜ਼ ਕਰ ਦਿੱਤਾ ਜਾਵੇਗਾ।
ਆਏ ਆ ਬਸ ਹੁਣ ਸਪੀਡ ਨਾਲ ਅੱਗੇ ਨਾਲੋਂ ਹੋਰ ਡਬਲ ਕੰਮ ਕਰਾਂਗੇ ਜੀ। ਔਰ ਖੁਸ਼ੀ ਹੈ ਇਸ ਗੱਲ ਦੀ ਵੀ ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਬਖਸ਼ੀ ਹੈ, ਉਹ ਤਨਦੇਹੀ ਨਾਲ ਨਿਭਾਵਾਂਗੇ ਜੀ ਆਪਾਂ।
ਸ਼ੈਰੀ ਸਾਹਿਬ, ਅਗਲੇ ਦਿਨਾਂ ਦੇ ਵਿੱਚ ਆਪ ਸੁਪਰੀਮੋ ਕੇਜਰੀਵਾਲ ਜੀ ਵੀ ਆਉਣਗੇ ਤੁਹਾਡੀ ਚੋਣ ਮੁਹਿੰਮ 'ਚ?
ਬਿਲਕੁਲ ਜੀ, ਬਿਲਕੁਲ, ਉਹ ਵੀ ਆ ਰਹੇ ਨੇ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਉਹ ਵੀ ਆਉਣਗੇ ਜੀ। ਔਰ ਇਹ ਜਿਹੜੀ ਇਲੈਕਸ਼ਨ ਹੈ, ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਵੀ ਇਹਦਾ ਜਿਹੜਾ ਰੁਝਾਨ ਹੈ, ਜਿਹੜਾ ਰਿਜ਼ਲਟ ਹੈ, ਇੱਕ ਬਹੁਤ ਵਧੀਆ ਤੁਹਾਡੇ ਸਾਹਮਣੇ ਨਜ਼ਰ ਆਊਗਾ ਜੀ।
ਸ਼ੈਰੀ ਜੀ, ਮੁੱਦੇ ਕੀ ਹੈ ਇਸ ਵੇਲੇ ਜੇ ਤੁਸੀਂ ਪੂਰੇ ਹਲਕੇ ਦੇ ਵਿੱਚ ਘੁੰਮੇ ਹੋ, ਮੁੱਦੇ ਕੀ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਵੇਖਿਆ ਹੋਊਗਾ ਮੈਂ ਪਿੰਡ ਪਿੰਡ ਜਾ ਰਿਹਾ ਔਰ ਮੇਰੀ ਕੋਸ਼ਿਸ਼ ਇਹ ਹੈ ਵੀ ਮੈਂ ਹਰ ਪਿੰਡਾਂ ਦੇ ਲੋਕਾਂ ਨੂੰ ਟੱਚ ਕਰਾਂ ਔਰ ਗਰਾਊਂਡ ਲੈਵਲ ਤੋਂ ਇੱਕ ਮੁੱਦੇ ਨਿਕਲ ਕੇ ਆਉਂਦੇ, ਰੁਝਾਨ ਨਿਕਲ ਕੇ ਆਉਂਦੇ। ਜੇ ਮੈਂ ਦੀਨਾਨਗਰ ਗਿਆ, ਉੱਥੇ ਜਦੋਂ ਪਾਣੀ ਵੱਧ ਜਾਂਦਾ ਹੈ, ਦਰਿਆਵਾਂ ਦੇ ਜਿਹੜੇ ਬੰਨ੍ਹ ਲੱਗੇ ਹੁੰਦੇ ਆ, ਧੁੱਸੀਆਂ ਜਿਹੜੀਆਂ ਟੁੱਟ ਜਾਂਦੀਆਂ ਨੇ ਤੇ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਹੋ ਜਾਂਦੀਆਂ। ਜੇ ਮੈਂ ਪਠਾਨਕੋਟ ਗਿਆ ਤੇ ਉੱਥੇ ਸਭ ਤੋਂ ਵੱਡਾ ਜਿਹੜਾ ਮੁੱਦਾ ਕਹਿ ਸਕਦੇ ਹਾਂ ਵੀ ਜਿਹੜਾ ਫਾਟਕਾਂ ਦਾ, ਕਿਉਂਕਿ 24 ਘੰਟਿਆਂ ਦੇ ਵਿੱਚ ਉਹਦੇ 4 ਘੰਟੇ 5 ਘੰਟੇ ਤੇ ਪਠਾਨਕੋਟ ਜਿਹੜਾ ਬਲਾਕ ਹੀ ਰਹਿੰਦਾ। ਸੁਜਾਨਪੁਰ ਦੇ ਵੀ ਇਹੋ ਹਾਲਾਤ ਨੇ। ਉਸ ਤੋਂ ਬਾਅਦ ਗੱਲ ਕਰੀਏ ਬਟਾਲੇ ਦੀ, ਬਟਾਲੇ ਦੀ ਇੰਡਸਟਰੀ ਜਿਹੜੀ ਬਿਲਕੁਲ ਖਤਮ ਹੋ ਚੁੱਕੀ, ਨਾ ਤੇ ਕੋਈ ਵੱਡੀ ਸਾਡੇ ਕੋਈ ਇੰਡਸਟਰੀ ਆਈ। ਇੱਥੋਂ ਤੱਕ ਕਿ ਵੀ ਕਾਦੀਆਂ ਹਲਕੇ ਦੇ ਵਿੱਚ ਵੀ ਸਾਡੇ ਉੱਨ ਮਿਲ ਚੱਲਿਆ ਕਰਦੀ ਸੀ, ਹਜ਼ਾਰਾਂ ਦੀ ਤਾਦਾਦ 'ਚ ਉੱਥੇ ਮੈਂ ਕਹਿ ਸਕਦਾ ਵੀ ਲੋਕ ਕੰਮ ਕਰਦੇ ਸੀ, ਰੁਜ਼ਗਾਰ ਵਧਿਆ ਸੀ, ਪਰ ਉਹ ਵੀ ਬੰਦ ਕਰ ਦਿੱਤੀ। ਇਹਦੇ ਨਾਲ ਨਾਲ ਵੱਡਾ ਹਸਪੀਟਲ ਉਹ ਜਿਹੜਾ ਉਹ ਸਾਨੂੰ ਲੋਕ ਸਭਾ ਗੁਰਦਾਸਪੁਰ ਵਾਲਿਆਂ ਨੂੰ ਬਹੁਤ ਜ਼ਰੂਰਤ ਹੈ, ਕਿਉਂਕਿ ਸਾਨੂੰ ਅਕਸਰ ਜਦੋਂ ਵੀ ਕੋਈ ਪੇਸ਼ੈਂਟ ਜ਼ਿਆਦਾ ਸੀਰੀਅਸ ਹੁੰਦਾ ਸਾਨੂੰ ਚੰਡੀਗੜ੍ਹ ਜਾਂ ਦਿੱਲੀ ਜਾਣਾ ਪੈਂਦਾ। ਫਿਰ ਨਾਲ ਦੇ ਨਾਲ ਖੇਡ ਸਟੇਡੀਅਮ, ਇਹ ਬੜੇ ਜ਼ਰੂਰੀ ਨੇ ਜੀ ਸਾਡੇ ਪੰਜਾਬ ਦੀ ਨੌਜਵਾਨੀ ਬਚਾਉਣ ਵਾਸਤੇ। ਤੇ ਵੱਡੀ ਗੱਲ ਇੱਕ ਜਿਹੜਾ ਮੇਨ ਮੁੱਦਾ, ਨਾਲ ਬਾਰਡਰ ਤੋਂ ਓਨੇ ਪੰਛੀ ਨਹੀਂ ਆਉਂਦੇ ਜਿੰਨੇ ਡਰੋਨ ਹੁੰਦੇ ਨੇ, ਉਹਦੀ ਹਿਫਾਜ਼ਤ ਕਰਨ ਲਈ, ਉਹਦਾ ਪਹਿਲ ਕਦਮੀ ਵਾਸਤੇ ਉਪਰਾਲਾ ਚੁੱਕਣ ਵਾਸਤੇ ਜਿਹੜਾ।
ਸ਼ੈਰੀ ਜੀ, ਜੇ ਆਪਾਂ ਵਿਰੋਧੀਆਂ ਨੂੰ ਕਿਵੇਂ ਦੇਖਦੇ ਹੋ ਆਪਣੇ ਇਸ ਵੇਲੇ ਮੈਦਾਨ 'ਚ ਤਿੰਨ ਵਿਰੋਧੀ ਨੇ, ਅੱਗੇ ਤੋਂ ਤਿੰਨ ਤਿਰਕੋਣਾ ਮੁਕਾਬਲਾ ਸੀ, ਅੱਜ ਚਾਰ ਕੋਨਾ।
ਦੇਖੋ ਜੀ, ਵਿਰੋਧੀ ਆਪਣਾ ਕੰਮ ਕਰ ਰਹੇ ਨੇ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਫਤਵਾ ਲੋਕਾਂ ਨੇ ਦੇਣਾ। ਇਹ ਵੋਟ ਦਾ ਮਤਲਬ ਹੈ ਮਤਦਾਨ, ਇਹ ਮਤ ਦਾ ਦਾਨ ਹੈ, ਇਹ ਲੋਕਾਂ ਤੇ ਡਿਪੈਂਡ ਹੈ ਸਾਡੀ ਸੋਚ ਕੀ ਹੈ। ਮੈਂ ਪਿੰਡਾਂ 'ਚ ਜਾ ਰਿਹਾ, ਕਿਹੜੀ ਸਰਕਾਰ ਨੇ ਤੁਹਾਡੇ ਨਾਲ ਸਾਥ ਦਿੱਤਾ, ਕਿਹੜੀ ਸਰਕਾਰ ਨੇ ਤੁਹਾਡੇ ਹੱਕਾਂ ਦੀ ਗੱਲ ਕੀਤੀ ਤੇ ਕਿਹੜੀ ਸਰਕਾਰਾਂ ਨੇ ਤੁਹਾਡੀਆਂ ਜੇਬਾਂ 'ਚੋਂ ਪੈਸੇ ਕਢਾਉਣ ਦੀ ਗੱਲ ਕੀਤੀ। ਇਹ ਮਤਦਾਨ ਹੁੰਦਾ ਹੈ। ਇਹਦੇ ਵਿੱਚ ਅੱਜ ਮੈਂ ਪਿੰਡਾਂ 'ਚ ਜਾਂਦਾ, ਮੁਹੱਲਿਆਂ 'ਚ ਜਾਂਦਾ, ਲੋਕਾਂ ਦੇ 85% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ। ਕਿਸੇ ਦਾ 2000 ਬਚ ਰਿਹਾ, ਕਿਸੇ ਦਾ 3000 ਬਚ ਰਿਹਾ। ਕਈ ਵਾਰੀ ਤੇ ਮੈਂ ਪ੍ਰਚਾਰ ਕਰਦਾ ਹੁੰਦਾ, ਮੈਨੂੰ ਕਾਂਗਰਸੀ, ਅਕਾਲੀ ਆ ਹੁਣ ਵੀ ਗੁਰਦਾਸਪੁਰ ਹੁੰਦੇ ਆ ਮੈਨੂੰ ਮਿਲੇ ਨੇ, ਕਹਿੰਦੇ ਹੈ ਤੇ ਅਸੀਂ ਬੀਜੇਪੀ ਵਾਲੇ ਪਰ ਝਾੜੂ ਫੇਰਦਾ ਹੈ। ਮੈਂ ਉਹਨਾਂ ਨੂੰ ਪੁੱਛਿਆ ਕਾਰਨ, ਕਹਿੰਦੇ ਸਾਡੀਆਂ ਜੁੱਤੀਆਂ ਕੱਸ, ਸਾਨੂੰ ਮਿਲਿਆ ਕੀ, ਸਾਨੂੰ ਪੁੱਛਿਆ ਨਹੀਂ। ਪਰ ਕਹਿੰਦੇ ਵੀ ਯਾਰ ਆਪਾਂ ਤੇ ਭਗਵੰਤ ਮਾਨ ਨੂੰ ਵੋਟਾਂ ਵੀ ਨਹੀਂ ਸੀ ਪਾਈਆਂ, ਆਮ ਆਦਮੀ ਪਾਰਟੀ ਨੂੰ ਵੋਟਾਂ ਵੀ ਨਹੀਂ ਸੀ ਪਾਈਆਂ, ਪਰ ਸਾਡਾ ਇਹਨਾਂ ਨੇ ਜਿਹੜਾ ਵਾ ਘਰਾਂ ਦਾ ਬਿੱਲ ਜ਼ੀਰੋ ਆ ਰਿਹਾ, ਅਸੀਂ ਸਦਾ ਰਹਿਣੀ।
ਅਰਵਿੰਦ।
ਬਲਾਤਕਾਰ ਦੇ ਜੁਰਮ ਵਿੱਚ ਢੋਂਗੀ ਬਾਬਾ ਨੂੰ ਭੇਜਿਆ ਜੇਲ੍ਹ। ਦੱਸ ਕਿ ਸੁਜਾਨਪੁਰ ਦੇ ਨਜ਼ਦੀਕ ਪੈਂਦੇ ਪਿੰਡ ਗੁੱਗਰਾਂ ਵਿੱਚ ਇੱਕ ਢੋਂਗੀ ਬਾਬੇ ਵੱਲੋਂ ਤਵੀਜ਼ ਦੇਣ ਦੇ ਬਹਾਨੇ ਇੱਕ ਮਹਿਲਾ ਨਾਲ ਬਲਾਤਕਾਰ ਕੀਤਾ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਥਾਣਾ ਸ਼ਾਹਪੁਰ ਕੰਡੀ ਦੇ ਪ੍ਰਭਾਰੀ ਜਸਵਿੰਦਰਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਕਿ ਸੁਜਾਨਪੁਰ ਦੇ ਨਜ਼ਦੀਕ ਪੈਂਦੇ ਪਿੰਡ ਗੁੱਗਰਾਂ ਵਿੱਚ ਇੱਕ ਬਾਬਾ ਜੋ ਕਿ ਦਰਗਾਹ ਉੱਤੇ ਸੇਵਾ ਕਰਦਾ ਸੀ, ਉਹ ਕਿਸੇ ਔਰਤ ਦਾ ਇਲਾਜ ਕਰਨ ਲਈ ਉਹਨਾਂ ਦੇ ਘਰ ਗਿਆ ਹੋਇਆ ਸੀ ਅਤੇ ਮੌਕਾ ਪਾ ਕੇ ਉਸ ਬਾਬੇ ਵੱਲੋਂ ਘਰ ਦੀ ਔਰਤ ਨਾਲ ਬਲਾਤਕਾਰ ਕੀਤਾ, ਜਿਸ ਤੋਂ ਬਾਅਦ ਥਾਣਾ ਸ਼ਾਹਪੁਰ ਕੰਡੀ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਜਗਦੀਸ਼ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਗੁੱਗਰਾ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ।
12/5/2024 ਨੂੰ ਸਾਡੇ ਇਲਾਕੇ ਏਰੀਏ ਦੀ ਮਹਿਲਾ ਨੇ ਸਾਡੇ ਪਾਸ ਬਿਆਨ ਦਰਜ ਕਰਾਇਆ ਕਿ ਇੱਕ ਬਾਬਾ ਜਿਸ ਦਾ ਨਾਮ ਜਗਦੀਸ਼ ਸਿੰਘ ਪੁੱਤਰ ਸਰਵਣ ਸਿੰਘ ਵਾਸੀ ਗੁਗਰਾਹ, ਜੋ ਇੱਕ ਦਰਗਾਹ 'ਤੇ ਸੇਵਾ ਕਰਦਾ ਹੈ, ਉਹ ਉਸਦੇ ਘਰ ਆਇਆ ਅਤੇ ਉਹਨੂੰ ਧਾਗੇ ਤਵੀਤਾਂ ਦੇ ਨਾਂ 'ਤੇ ਉਸਦੇ ਘਰ ਠਹਿਰ ਠਹਿਰ ਗਿਆ ਅਤੇ ਕਰੀਬ 11 ਵਜੇ ਰਾਤ ਉਸ ਬਾਬੇ ਨੇ ਮਹਿਲਾ ਨਾਲ ਰੇਪ ਕੀਤਾ, ਜੋ ਉਕਤ ਇਤਲਾਹ 'ਤੇ ਮੁਕੱਦਮਾ ਨੰਬਰ 53 ਮਿਤੀ 12/5/2024 ਜੁਰਮ 376 506 IPC ਥਾਣਾ ਸ਼ਾਹਪੁਰ ਕੰਡੀ ਦਰਜ ਰਜਿਸਟਰ ਕੀਤਾ ਅਤੇ ਉਕਤ ਦੋਸ਼ੀ ਨੂੰ ਤੁਰੰਤ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਗਿਆ, ਜੋ ਮਾਨਯੋਗ ਜੱਜ ਸਾਹਿਬ ਵੱਲੋਂ ਦੋਸ਼ੀ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਮੁਕੱਦਮਾ ਦਾ ਚਲਾਨ ਅਦਾਲਤ ਵਿੱਚ ਦੇ ਕੇ ਤੇ ਦੋਸ਼ੀ ਨੂੰ ਵੱਧ ਤੋਂ ਵੱਧ ਸਜ਼ਾ ਕਰਾਈ ਜਾਵੇਗੀ। ਅਸੀਂ ਲੋਕਾਂ ਨੂੰ ਇਹੋ ਵੀ ਨਾ ਵਹਿਮਾਂ ਭਰਮਾਂ 'ਚ ਪਾ ਕੇ ਲੋਕਾਂ ਨਾਲ ਤੇ ਗਲਤ ਗਲਤ ਕੰਮ ਨਾ ਕਰੋ। ਇੱਕ ਕਾਨੂੰਨ ਦੇ ਖਿਲਾਫ ਹੈ ਅਤੇ ਇੱਕ ਸਮਾਜ ਦੇ ਖਿਲਾਫ ਹੈ ਇਹ ਅਪਰਾਧ। ਇਹੋ ਜਿਹੇ ਅਪਰਾਧ ਨਹੀਂ, ਗਲਤੀਆਂ ਕਰਨੀਆਂ ਚਾਹੀਦੀਆਂ।
ਨਵਾਂ ਸ਼ਹਿਰ ਦੇ ਨਜ਼ਦੀਕ ਪਿੰਡ ਦੁਸਾਂਝ ਕਲਾਂ ਵਿੱਚ ਗੁਰਦੁਆਰਾ ਧਰਮ ਦੁਆਰਾ ਸਾਹਿਬ ਜੀ ਦੇ ਹੈੱਡ ਗ੍ਰੰਥੀ ਭਾਈ ਸੁਰਿੰਦਰ ਸਿੰਘ ਸੋਢੀ, ਉਮਰ ਕਰੀਬ 43 ਸਾਲ ਦੀ ਬਿਜਲੀ ਦੀਆਂ ਤਾਰਾਂ ਨਾਲ ਕਰੰਟ ਲੱਗਣ ਕਰਕੇ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੋਗਿੰਦਰ ਸਿੰਘ ਨੇ ਦੱਸਿਆ ਕਿ ਅੱਜ ਸਵੇਰੇ ਕਰੀਬ 7:30 ਵਜੇ ਜਗ੍ਹਾ ਤੇ ਨਿਸ਼ਾਨ ਸਾਹਿਬ ਚੜਾਉਣ ਸਮੇਂ ਉੱਪਰੋਂ ਲੰਘ ਰਹੀ ਬਿਜਲੀ ਦੀ ਤਾਰ ਨਾਲ ਨਿਸ਼ਾਨ ਸਾਹਿਬ ਟਕਰਾਉਣ ਕਰਕੇ ਕਰੰਟ ਲੱਗਣ ਕਾਰਨ ਬੇਵਕਤੀ ਮੌਤ ਹੋ ਗਈ। ਇਸ ਬੇਵਕਤੀ ਮੌਤ ਕਾਰਨ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਮਾੜੀ ਗੱਲ ਹੋਈ ਹੈ, ਕਿਉਂਕਿ ਜਿਹੜੇ ਸਾਡੇ ਸੁਰਿੰਦਰ ਸਿੰਘ ਸੋਢੀ ਸਾਹਿਬ ਬਹੁਤ ਬਚਪਨ ਤੋਂ ਇੱਥੇ ਦੇ ਹੈੱਡ ਗ੍ਰੰਥੀ ਸਨ। ਅੱਜ ਦੁੱਖ ਨਾਲ ਗੱਲ ਕਰਨੀ ਪੈਂਦੀ ਹੈ ਕਿ ਅੱਜ ਅਸੀਂ ਸਾਡੇ ਬੜੇ ਭਾਈ ਇਹਨਾਂ ਦੇ ਖੂਹ ਤੇ ਨਿਸ਼ਾਨ ਸਾਹਿਬ ਚੜਾਉਣ ਗਏ ਸੀ। ਉੱਥੇ ਜਦੋਂ ਨਿਸ਼ਾਨ ਸਾਹਿਬ ਨੂੰ ਇਸ਼ਨਾਨ ਕਰਾ ਕੇ ਉਤਾਰਨ ਲੱਗੇ, ਉਸ ਵੇਲੇ ਤਾਰ ਜਿਹੜੀ ਸੀ ਉਹ ਇਹਦੇ ਨਾਲ ਟੱਚ ਹੋ ਗਈ ਜਾਂ ਅਰਥ ਹੋ ਗਿਆ, ਉਹਦੇ ਨਾਲ ਇਹਨਾਂ ਦੀ ਅਚਨਚੇਤ ਮੌਤ ਹੋ ਗਈ। ਬੜੀ ਦੁੱਖ ਵਾਲੀ ਗੱਲ ਹੈ। ਦਾਸ ਜੋਗਿੰਦਰ ਸਿੰਘ ਪ੍ਰਧਾਨ ਗੁਰਦੁਆਰਾ ਸਾਹਿਬ ਦਾ। ਇਸ ਕਰਕੇ ਇਹ ਜਿਹੜਾ ਦੁਖਦਾਈ ਗੱਲ ਹੋਈ ਹੈ, ਇਹ ਸਹਿਣਯੋਗ ਨਹੀਂ ਹੈ।
ਹਾਂਜੀ।
ਉੱਥੇ ਅਸੀਂ ਗਏ ਸੀਗੇ ਨਿਸ਼ਾਨ ਸਾਹਿਬ ਚੜਾਉਣ। ਭਾਈ ਜੀ ਸਾਡੇ ਨਾਲ ਸੀ ਅਤੇ ਪ੍ਰਾਹੁਣਾ ਵੀ ਸਾਡੇ ਨਾਲ ਸੀ ਅਤੇ ਭਾਈ ਸਾਹਿਬ ਦਾ। ਅਤੇ ਉੱਥੇ ਜਦ ਨਿਸ਼ਾਨ ਸਾਹਿਬ ਚੜਾਉਣ ਲੱਗੇ, ਨਿਸ਼ਾਨ ਸਾਹਿਬ ਤਾਰ ਨਾਲ ਲੱਗ ਗਈ। ਤਾਰ ਨਾਲ ਲੱਗ ਕੇ ਭਾਈ ਸਾਹਿਬ ਨੂੰ ਕਰੰਟ ਲੱਗ ਗਿਆ। ਉੱਥੇ ਉਹ ਡਿੱਗ ਪਏ, ਉੱਥੇ ਉਹਨਾਂ ਦੀ ਮੌਤ ਹੋ ਗਈ।
ਉੱਥੇ ਹੀ, ਮੌਕੇ ਤੇ ਹੀ ਮੌਤ ਹੋ ਗਈ ਕਿ?
ਇਹ ਫਿਰ ਹਸਪਤਾਲ ਲੈ ਕੇ ਗਏ।
ਅੱਛਾ ਜੀ।
ਹਸਪਤਾਲ ਚ ਲੈ ਕੇ ਗਏ ਤਾਂ
ਡੇਰਾਬੱਸੀ ਰੇਲਵੇ ਓਵਰਬ੍ਰਿਜ ਦੇ ਹੇਠਾਂ ਉਤਰਦੀ ਪੁਲਿਸ ਬੀਟ ਬਾਕਸ ਨੇੜੇ ਇੱਕ ਦਰਦਨਾਕ ਹਾਦਸੇ ਵਿੱਚ ਮੋਟਰਸਾਈਕਲ ਸਵਾਰ ਦੀ ਟਰਾਲੀ ਹੇਠਾਂ ਕੁਚਲੇ ਜਾਣ ਕਾਰਨ ਮੌਕੇ ਤੇ ਮੌਤ ਹੋ ਗਈ, ਜਦਕਿ ਉਸ ਦੀ ਲੜਕੀ ਦੀ ਪੀਜੀਆਈ ਚੰਡੀਗੜ੍ਹ ਵਿੱਚ ਇਲਾਜ ਦੌਰਾਨ ਮੌਤ ਹੋ ਗਈ। ਪਤਨੀ ਨੂੰ ਡੇਰਾਬੱਸੀ ਹਸਪਤਾਲ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਮ੍ਰਿਤਕ ਮੋਟਰਸਾਈਕਲ ਸਵਾਰ ਦੀ ਪਹਿਚਾਣ ਵਿਜੇ ਕੁਮਾਰ ਉਮਰ 52 ਸਾਲ, ਪੁੱਤਰ ਰਣਵੀਰ ਸਿੰਘ ਅਤੇ ਉਸ ਦੀ ਲੜਕੀ ਵਿਸ਼ਾਲੀ ਉਮਰ 26 ਸਾਲ ਵਾਸੀ ਗੁਰੂ ਨਾਨਕ ਕਲੋਨੀ ਲਾਲੜੂ ਵਜੋਂ ਹੋਈ ਹੈ। ਖਰੜ ਦੇ ਦਰਪਣ ਸਿਟੀ ਵਿੱਚ ਲਿਵ ਇਨ ਰਿਲੇਸ਼ਨਸ਼ਿਪ ਵਿੱਚ ਰਹਿਣ ਵਾਲੇ 22 ਸਾਲਾ ਨੌਜਵਾਨ ਦੀ ਲਾਸ਼ ਉਸਦੇ ਘਰ ਵਿੱਚੋਂ ਖੂਨ ਨਾਲ ਲੱਥਪੱਥ ਹਾਲਤ ਵਿੱਚ ਮਿਲੀ ਸੀ। ਜਾਂਚ ਵਿੱਚ ਸਾਹਮਣੇ ਆਇਆ ਸੀ ਕਿ ਉਸ ਦਾ ਸਿਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਕਤਲ ਕੀਤਾ ਗਿਆ ਸੀ। ਉਸ ਦਾ ਸਿਰ ਤੇ ਫਿਰ ਕੀ ਸੀ। ਮ੍ਰਿਤਕ ਨੌਜਵਾਨ ਦੀ ਪਹਿਚਾਣ ਤੁਸ਼ਾਰ ਵਜੋਂ ਹੋਈ ਸੀ, ਜਿਹੜਾ ਕਿ ਮੂਲ ਰੂਪ ਵਿੱਚ ਜੀਂਦ ਹਰਿਆਣਾ ਦਾ ਰਹਿਣ ਵਾਲਾ ਸੀ। ਤੁਸ਼ਾਰ ਦਰਪਣ ਸਿਟੀ ਵਿੱਚ ਕਿਰਾਏ ਦੇ ਮਕਾਨ ਵਿੱਚ ਲੜਕੀ ਤਮੰਨਾ ਦੇ ਨਾਲ ਰਹਿ ਰਿਹਾ ਸੀ। ਇਸ ਕਤਲ ਵਿੱਚ ਤਮੰਨਾ ਅਤੇ ਉਸ ਦਾ ਇੱਕ ਸਾਥੀ ਨੂੰ ਗ੍ਰਿਫਤਾਰ ਕੀਤਾ ਹੈ। ਦਰਅਸਲ ਇਹ ਲੜਕੀ ਦੋ ਮੁੰਡਿਆਂ ਨੂੰ ਪਿਆਰ ਕਰਦੀ ਸੀ, ਉਸ ਤੋਂ ਬਾਅਦ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਡਿਪਟੀ ਸਾਹਿਬ, ਇਹ ਪੂਰਾ ਜਿਹੜਾ ਮਾਮਲਾ ਹੈ, ਇਹ ਜਿਹੜਾ ਕੱਲ ਮਰਡਰ ਹੋਇਆ ਸੀਗਾ 21 ਸਾਲ ਦੇ ਤੁਸ਼ਾਰ ਦਾ, ਇਸ ਪੂਰੇ ਮਾਮਲੇ 'ਚ ਇਨਵੈਸਟੀਗੇਸ਼ਨ ਕਰਦੇ ਹੋਏ ਕਿੰਨੇ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਪੂਰਾ ਮਾਮਲਾ ਹੁਣ ਤੱਕ ਕੀ ਆਇਆ ਸਰ?
ਇਹ ਬੇਸਿਕਲੀ ਜੀ ਕੱਲ ਦਰਪਣ ਸਿਟੀ 'ਚ ਇੱਕ ਤੁਸ਼ਾਰ ਨਾਮ ਦੇ ਲੜਕੇ ਦਾ ਜਿਹੜਾ ਮਰਡਰ ਹੋਇਆ ਸੀਗਾ ਤੇ ਉਸ ਦੇ ਸੰਬੰਧ 'ਚ ਅਸੀਂ ਥਾਣਾ ਸਿਟੀ ਖਰੜ ਵਿਖੇ ਮੁਕੱਦਮਾ ਦਰਜ ਕਰਕੇ ਤੇ ਤਫਤੀਸ਼ ਆਰੰਭੀ ਸੀ। ਉਹਦੇ ਵਿੱਚ ਟੋਟਲ ਦੋ ਦੋਸ਼ੀ ਨੇ ਜੀ, ਬਾਈ ਨੇਮ FIR ਆ, ਤੇ ਦੋਨੋਂ ਦੋਸ਼ੀ ਜਿਹੜੇ ਨੇ ਅਸੀਂ ਗ੍ਰਿਫਤਾਰ ਕਰ ਲਏ ਨੇ।
ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ, ਕਾਰਨ ਕੀ ਰਿਹਾ, ਬੜੀ ਬੇਰਹਿਮੀ ਦੇ ਨਾਲ ਉਹਦਾ ਮਰਡਰ ਹੋਇਆ?
ਦੇਖੋ ਜੀ, ਦੋਸ਼ੀਆਂ ਦੀ ਮੁੱਢਲੀ ਪੁੱਛਗਿੱਛ ਤੋਂ ਇਹੀ ਗੱਲ ਦੋ ਚੀਜ਼ਾਂ ਸਾਹਮਣੇ ਆਈਆਂ ਨੇ। ਇੱਕ ਤਾਂ ਉਸ ਰਾਤ ਜਿਹੜੀ ਪਰਸੋਂ ਰਾਤ ਨੂੰ ਇਹ ਇਕੱਠੇ ਸੀਗੇ ਤਿੰਨੋਂ ਜਾਣੇ, ਦੋਨੋਂ ਲੜਕੇ ਤੇ ਇੱਕ ਲੜਕੀ, ਇਹ ਤਿੰਨੋਂ ਇਕੱਠੇ ਸੀਗੇ ਤੇ ਉਹਦੇ ਉੱਥੇ ਫਲੈਟ ਦੇ ਵਿੱਚ ਹੀ ਬੈਠ ਕੇ ਆਪਣਾ ਖਾ ਪੀ ਰਹੇ ਸੀਗੇ ਤੇ ਉਸੇ ਦੌਰਾਨ ਹੀ ਜਿਹੜੇ ਦੋਨੋਂ ਲੜਕੇ ਨੇ, ਤੁਸ਼ਾਰ ਤੇ ਜਿਹੜਾ ਵਿਕਟਿਮ ਤੁਸ਼ਾਰ ਹੈਗਾ ਤੇ ਜਿਹੜਾ ਅਕਿਊਜ਼ਡ ਆ ਅਮਨ, ਇਹਨਾਂ ਦੀ ਇੱਕ ਦੋ ਚੀਜ਼ਾਂ ਨੂੰ ਲੈ ਕੇ ਬਹਿਸ ਹੋ ਗਈ। ਬਹਿਸ ਕਾਫੀ ਜ਼ਿਆਦਾ ਵੱਧ ਗਈ ਤੇ ਇੱਥੇ ਤੱਕ ਜਿਹੜਾ ਹੈਗਾ ਉਹਨੇ ਅਮਨ ਨੇ ਜਿਹੜਾ ਤੁਸ਼ਾਰ ਦਾ ਕਤਲ ਕਰ ਦਿੱਤਾ। ਤੇ ਵਜ੍ਹਾ ਜੋ ਉਹਨਾਂ ਦੋਨਾਂ ਨੇ ਅਕਿਊਜ਼ਡ ਨੇ ਦੱਸੀ ਹੈਗੀ ਆ, ਇੱਕ ਤਾਂ ਕੋਈ ਇਹਨਾਂ ਦਾ ਫਾਈਨੈਂਸ਼ੀਅਲ ਡਿਸਪਿਊਟ ਸੀਗਾ ਉਹ ਦੱਸਿਆ, ਤੇ ਸੈਕੰਡਲੀ ਉਹਨੇ ਇਹ ਦੱਸਿਆ ਕਿ ਜਿਹੜਾ ਤੁਸ਼ਾਰ ਆ ਉਹ ਆਬਜੈਕਟ ਕਰਦਾ ਸੀਗਾ ਕਿ ਅਮਨ ਸਾਡੀ ਜਿਹੜੀ ਪਰਸਨਲ ਲਾਈਫ ਆ ਉਹਦੇ ਵਿੱਚ ਇੰਟਰਫੇਅਰ ਕਰ ਰਿਹਾ।
ਸਰ, ਲੜਕੀ ਦਾ ਨਾਮ ਕੀ ਹੈ ਜੀ? ਲੜਕੀ ਦਾ ਰਿਲੇਸ਼ਨ ਮਰਨ ਵਾਲੇ ਨਾਲ ਕੀ ਸੀ ਜੀ?
ਦੇਖੋ ਜੀ, ਉਹ ਉੱਥੇ ਇਕੱਠੇ ਹੀ ਰਹਿੰਦੇ ਸੀਗੇ, ਦੋਨੋਂ ਪਿੱਛੇ ਜੀਂਦ ਦੇ ਰਹਿਣ ਵਾਲੇ ਨੇ। ਜਿਹੜਾ ਤੁਸ਼ਾਰ ਵਿਕਟਿਮ ਆ ਤੇ ਜਿਹੜੀ ਅਕਿਊਜ਼ਡ ਤਮੰਨਾ, ਇਹ ਪਿੱਛੇ ਜੀਂਦ ਹਰਿਆਣਾ ਦੇ ਰਹਿਣ ਵਾਲੇ ਨੇ। ਕਰੀਬ ਕਰੀਬ 8 ਕੁ ਮਹੀਨੇ ਤੋਂ ਇੱਥੇ ਦਰਪਣ ਸਿਟੀ ਦੇ ਵਿੱਚ ਰਹਿ ਰਹੇ ਸੀਗੇ ਤੇ ਇੱਥੇ ਇਕੱਠੇ ਹੀ ਰਹਿ ਰਹੇ ਸੀਗੇ।
ਸਰ, ਇਹ ਕਿਹੜੇ ਵੈਪਨ ਤੋਂ ਇਹਨਾਂ ਨੇ ਜਿਹੜਾ ਵਾਰ ਕੀਤਾ ਤੇ ਉਸ ਤੋਂ ਬਾਅਦ ਕਿੱਥੇ ਫਰਾਰ ਹੋ ਗਏ, ਕਿੱਥੋਂ ਗ੍ਰਿਫਤਾਰ ਹੋਈ?
ਇਹਨਾਂ ਦੋਨਾਂ ਦੀ ਜੀ ਅਸੀਂ ਨਿਆਂ ਗਾਉਂ ਤੋਂ ਜਿਹੜਾ ਦੋਨਾਂ ਨੂੰ ਗ੍ਰਿਫਤਾਰ ਕੀਤਾ, ਦੋਨੋਂ ਅਕਿਊਜ਼ਡ ਨੂੰ, ਤੇ ਜਿਹੜਾ ਵੈਪਨ ਉਹ ਇਹਨਾਂ ਨੇ ਆਪਣੀ ਪੁੱਛਗਿੱਛ ਦੇ ਦੌਰਾਨ ਦੱਸਿਆ ਕਿ ਉੱਥੇ ਜਿਹੜਾ ਘਰ ਦੇ ਵਿੱਚ ਸਿਲੰਡਰ ਪਿਆ ਸੀਗਾ, ਸਿਲੰਡਰ ਯੂਜ਼ ਕਰਕੇ ਹੀ ਉਹਨੇ ਜਿਹੜਾ ਮਰਡਰ ਕੀਤਾ ਉਹਦਾ।
ਕੋਈ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਨਹੀਂ ਅਮਨ ਦੀ? ਅਮਨ ਕੀ ਕਰਦਾ ਸਰ? ਉਹਦੀ ਪ੍ਰੋਫਾਈਲ ਕੀ ਹੈ?
ਨਹੀਂ ਜੀ, 22 ਸਾਲ ਦਾ ਲੜਕਾ ਹੈਗਾ ਇਹ ਤੇ ਕਿਸੇ ਓਪਨ ਯੂਨੀਵਰਸਿਟੀ ਦੇ ਵਿੱਚ BA ਦੀ ਪੜ੍ਹਾਈ ਕਰ ਰਿਹਾ। ਕੋਈ ਕ੍ਰਿਮੀਨਲ ਬੈਕਗ੍ਰਾਉਂਡ ਐਜ਼ ਸੱਚ ਕੋਈ ਸਾਹਮਣੇ ਨਹੀਂ ਆਇਆ।
ਕਤਲ ਅਮਨ ਨੇ ਕਰਿਆ ਕਿ ਤਮੰਨਾ ਨੇ ਕਰਿਆ ਜੀ? ਦੋਵਾਂ ਨੇ ਰਲ ਕੇ ਕਰਿਆ ਜੀ?
ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੁੱਢਲੇ ਤੌਰ ਤੇ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਦੋਨਾਂ ਦੀ ਆਪਸ 'ਚ ਬਹਿਸਬਾਜ਼ੀ ਹੋਈ ਸੀਗੀ, ਅਮਨ ਦੀ ਤੇ ਤੁਸ਼ਾਰ ਦੀ, ਪਰੰਤੂ ਉਹ ਦੋਨੋਂ ਉੱਥੇ ਮੌਜੂਦ ਸੀਗੇ ਤੇ ਦੋਨਾਂ ਨੇ ਜਿਹੜਾ ਹੈਗਾ ਮਤਲਬ ਪ੍ਰਾਇਮਰੀ ਤੌਰ ਤੇ ਅਮਨ ਨੇ ਜਿਹੜਾ ਸਿਲੰਡਰ ਮਾਰਿਆ, ਪਰ ਉਸ ਸਮੇਂ ਉਹ ਵੀ ਉੱਥੇ ਮੌਜੂਦ ਸੀਗੀ। ਉਹਨੇ ਕਿਸੇ ਨੂੰ ਇਤਲਾਹ ਦੇਣ ਦੀ ਜਗ੍ਹਾ ਜਿਹੜੀ ਲੜਕੀ ਹੈਗੀ ਆ, ਉਹ ਉਹਦੇ ਨਾਲ ਹੀ ਮੌਕਾ ਤੋਂ ਫਰਾਰ ਹੋ ਗਈ।
ਤੇ ਸਰ, ਇੱਕ ਗੱਲ ਹੋਰ ਉੱਥੇ ਦੇਖਣ ਦੇ ਵਿੱਚ ਆਈ ਕਿ ਜਦੋਂ ਮਰਿਆ ਪਿਆ ਸੀ ਤੁਸ਼ਾਰ, ਉਹਦੇ ਮੂੰਹ ਦੇ ਉੱਪਰ ਸਿਰਹਾਣਾ ਰੱਖਿਆ ਹੋਇਆ ਤੇ ਜਿਸ ਤਰ੍ਹਾਂ ਉਹਨੂੰ ਦੱਬਿਆ ਜਾਂਦਾ ਜੀ।
ਦੇਖੋ ਜੀ, ਉਹ ਦੋਸ਼ੀ ਨੇ ਦੱਸਿਆ ਕਿ ਕਰੀਬ ਕਰੀਬ 4-5 ਵਜੇ ਸੁਬਾਹ ਉਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਤਾਂ ਉਸ ਸਮੇਂ ਨੈਚੁਰਲੀ ਉਹ ਦੱਸ ਰਿਹਾ ਕਿ ਸਿਲੰਡਰ ਉਹਦੇ ਜਿਹੜਾ ਉਹਨੇ ਫੇਸ ਨੂੰ ਸਿਲੰਡਰ ਨਾਲ ਹਿੱਟ ਕੀਤਾ ਤੇ ਉੱਥੇ ਬੈੱਡ ਦੇ ਉੱਤੇ ਜਿਵੇਂ ਉਹਦੀ ਬਾਡੀ ਪਈ ਸੀਗੀ, ਉਹਦੇ ਨਾਲ ਹੀ ਜੋ ਤੁਸੀਂ ਦੱਸ ਰਹੇ ਹੋ ਕੰਬਲ ਤੇ ਚਾਦਰ ਵਗੈਰਾ ਪਈ ਸੀ, ਤਾਂ ਉਹਦਾ ਮੂੰਹ ਢੱਕਿਆ ਹੋਇਆ ਸੀਗਾ।
ਸਰ, ਕਿਹੜੀ ਧਾਰਾ ਦੇ ਅਧੀਨ ਪਰਚਾ?
Under section 302 34 IPC।
Sir, ਅਦਾਲਤ ਪੇਸ਼ ਕਰਤੇ ਜੀ?
ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜੀ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਏਗਾ।
ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਜ਼ 7 ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਮੋਰਚੇ ਦੇ ਆਗੂ ਬਲਵਿੰਦਰ ਸਿੰਘ ਕੁੰਬੜਾ, ਪ੍ਰਧਾਨ ਅਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ, ਪ੍ਰਵੀਨ ਟਾਂਕ, ਜ਼ਿਲ੍ਹਾ ਪ੍ਰਧਾਨ ਵਾਲਮੀਕੀ ਮਹਾਪੰਚਾਇਤ ਮੋਹਾਲੀ, ਮੋਰਚੇ ਦੇ ਯੂਥ ਆਗੂ ਸਿਮਰਨਜੀਤ ਸਿੰਘ ਸ਼ੌਂਕੀ ਅਤੇ ਸਰਬਜੀਤ ਸਿੰਘ ਰੌਕੀ, ਪ੍ਰਧਾਨ ਵਾਲਮੀਕੀ ਸ਼ਕਤੀ ਸੰਗਠਨ ਨੇ ਸਾਂਝੇ ਤੌਰ ਤੇ ਪਿਛਲੇ ਕਈ ਦਿਨੀ ਕਾਂਗਰਸ ਪਾਰਟੀ ਤੋਂ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਐਸਸੀ ਭਾਈਚਾਰੇ ਪ੍ਰਤੀ ਵਿਵਾਦਿਤ ਬਿਆਨ ਦੇਣ ਦੇ ਵਿੱਚ ਰੋਸ ਜ਼ਾਹਰ ਕੀਤਾ ਗਿਆ।
ਆਗੂ ਸਾਹਿਬਾਨਾਂ ਨੇ ਇਕੱਠੇ ਹੋ ਕੇ ਇੱਕ ਵਿਸ਼ੇਸ਼ ਤੌਰ ਤੇ ਹੰਗਾਮੀ ਮੀਟਿੰਗ ਕੀਤੀ, ਜਿਸ ਮੀਟਿੰਗ ਵਿੱਚ ਵਿਚਾਰਿਆ ਗਿਆ ਕਿ ਜੋ ਕਾਂਗਰਸ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਅੰਮ੍ਰਿਤਸਰ ਤੋਂ, ਸ੍ਰੀ ਅੰਮ੍ਰਿਤਸਰ ਤੋਂ ਜੋ ਲੋਕ ਸਭਾ ਦੇ ਉਮੀਦਵਾਰ ਨੇ, ਜਿਨ੍ਹਾਂ ਨੇ ਪੇਪਰ ਭਰੇ ਤੇ ਪਿਛਲੇ ਦਿਨੇ ਕਿਸੇ ਟੀਵੀ ਚੈਨਲ ਤੇ ਆਪਣੀ ਇੰਟਰਵਿਊ ਦੇ ਰਿਹਾ ਤੇ ਅਸੀਂ ਚੈਨਲਾਂ ਰਾਹੀਂ ਇੰਟਰਵਿਊ ਸੁਣੀ ਹੈ ਤੇ ਕਿਵੇਂ ਉਹ ਐਸਸੀ ਸਮਾਜ ਦੇ ਬੱਚਿਆਂ ਨੂੰ, ਐਸਸੀ ਸਮਾਜ ਦੇ ਬੇਟਿਆਂ ਨੂੰ, ਬੱਚਿਆਂ ਨੂੰ ਦੱਸ ਰਿਹਾ ਵੀ ਜਿਹੜੇ ਸਾਰਾ ਹੀ ਕ੍ਰਾਈਮ ਹੋ ਰਿਹਾ, ਛੁਰੀਆਂ ਚਲਾ ਰਹੇ ਨੇ, ਗੈਂਗਸਟਰ ਬਣ ਰਹੇ ਨੇ, ਚੈਨੀਆਂ ਝਪਟ ਕਰ ਰਹੇ ਨੇ, ਉਹ ਸਾਰੇ ਜਿਹੜੇ ਐਸਸੀ ਸਮਾਜ ਨਾਲ ਸੰਬੰਧਿਤ ਲੋਕ ਨੇ। ਪਹਿਲਾਂ ਛੋਟੀਆਂ ਚੋਰੀਆਂ ਕਰਦੇ ਨੇ, ਫਿਰ ਵੱਡੇ ਜਿਹੜਾ ਗੈਂਗਵਾਰ ਕਰਦੇ ਨੇ, ਤੇ ਉਸ ਵਿੱਚ ਸਾਰੇ ਜਿਹੜਾ ਐਸਸੀ ਸਮਾਜ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ ਤੇ ਐਸਸੀ ਸਮਾਜ ਨੂੰ ਉਹਨਾਂ ਟੀਵੀ ਚੈਨਲ ਰਾਹੀਂ ਜਲੀਲ ਕੀਤਾ। ਤੇ ਅਸੀਂ ਸਾਰੇ ਹੀ ਮੋਰਚੇ ਦੇ ਆਗੂ ਸਾਹਿਬਾਨਾਂ ਨੇ ਅੱਜ ਸਲਾਹ ਕਰਕੇ ਉਹਨਾਂ ਦੇ ਖਿਲਾਫ ਇੱਕ ਲਿਖਤੀ ਸ਼ਿਕਾਇਤ ਜਿਹੜੀ ਹੈ ਗੁਰਜੀਤ ਔਜਲੇ ਦੇ ਖਿਲਾਫ ਲਿਖ ਕੇ ਇੱਕ ਕੰਪਲੇਂਟ ਭਾਰਤ ਸਰਕਾਰ ਦੇ ਇਲੈਕਸ਼ਨ ਕਮਿਸ਼ਨ ਨੂੰ ਦੇ ਰਹੇ ਨੇ ਤੇ ਐਸਸੀ ਕਮਿਸ਼ਨ ਕੌਮੀ ਨੂੰ ਅਸੀਂ ਇੱਕ ਕੰਪਲੇਂਟ ਦੇ ਰਹੇ ਨੇ ਵੀ ਇਹਦੇ ਖਿਲਾਫ ਐਸਸੀ ਐਸਟੀ ਐਕਟ ਲਾ ਕੇ ਪਰਚਾ ਦਰਜ ਹੋਏ। ਤੇ ਸਾਰੇ ਹੀ ਐਸਸੀ ਸਮਾਜ ਨੂੰ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ, ਜੇਕਰ ਅਜਿਹੇ ਲੀਡਰ ਤੁਹਾਡਾ ਅੱਜ ਹੀ ਸਤਿਕਾਰ ਨਹੀਂ ਕਰਦੇ, ਨਾਲੇ ਉਹ ਵੋਟਾਂ ਲੈ ਰਹੇ ਨੇ, ਵੋਟਾਂ ਬਟੋਰ ਰਹੇ ਨੇ, ਪਿੱਛੇ ਵੀ ਉਹ ਐਮਪੀ ਰਿਹਾ, ਐਮਪੀ ਬਣ ਕੇ ਉਹਨੇ ਕੀ ਕਰਤੂਤ ਕਰੀ ਹੈ, ਕੀ ਸੁਆਹ ਉਡਾਈ ਹੈ, ਉਹਦੀ ਸਾਰੀ ਜਿਹੜੀ ਉਹ ਐਸਸੀ ਭਾਈਚਾਰੇ ਨੂੰ ਪਤਾ ਹੋਊਗਾ, ਅੰਮ੍ਰਿਤਸਰ ਜ਼ਿਲ੍ਹੇ ਨੂੰ, ਹਲਕੇ ਨੂੰ। ਤੇ ਉਸ ਦੇ ਖਿਲਾਫ ਅਸੀਂ ਜਿਹੜਾ ਤਿੱਖਾ ਰੋਸ ਪ੍ਰਦਰਸ਼ਨ ਕਰਾਂਗੇ, ਵਿਰੋਧ ਕਰਾਂਗੇ ਤੇ ਉਸ ਦੀਆਂ ਲਿਖਤੀ ਅਸੀਂ ਕੰਪਲੇਂਟਾਂ ਭੇਜ ਰਹੇ ਨੇ। ਤੇ ਜੇਕਰ ਸਰਕਾਰ ਨੇ ਜਾਂ ਸਾਡੀ ਪਾਰਟੀ ਨੇ ਨਾ ਸੁਣੀ ਤਾਂ ਉਹਦੇ ਖਿਲਾਫ ਅਸੀਂ ਜਿਹੜਾ ਵੱਡਾ ਸੰਘਰਸ਼ ਕਰਾਂਗੇ। ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਅੰਮ੍ਰਿਤਸਰ ਲੋਕ ਸਭਾ ਹਲਕੇ 'ਚ ਅਸੀਂ ਜਾ ਕੇ ਉਹਦਾ ਪਿੱਟ ਸਿਆਪਾ ਕਰਾਂਗੇ ਤੇ ਉਹਦੇ ਪੁਤਲੇ ਫੂਕਾਂਗੇ ਤੇ ਉਹਦੇ ਖਿਲਾਫ ਜਦੋਂ ਤੱਕ ਕਾਰਵਾਈ ਨਾ ਹੋਏ ਤੇ ਜਾਂ ਸਾਨੂੰ ਕੋਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਵੇ, ਅਦਾਲਤ ਦਾ ਦਰਵਾਜ਼ਾ ਖੜਕਾਉਣਾ ਪਵੇ, ਉਹਦੇ ਖਿਲਾਫ ਕਾਰਵਾਈ ਕਰਾਵਾਂਗੇ ਜਾਂ ਉਹ ਐਸਸੀ ਸਮਾਜ ਤੋਂ ਮਾਫੀ ਮੰਗੇ, ਜਿਹੜਾ ਕਿ ਉਹਨਾਂ ਨੇ ਪਿਛਲੇ ਦਿਨਾਂ ਜਿਹੜਾ ਹੈ ਟੀਵੀ ਚੈਨਲਾਂ ਰਾਹੀਂ ਸਾਨੂੰ ਐਸਸੀ ਸਮਾਜ ਦੇ ਲੋਕਾਂ ਨੂੰ, ਐਸਸੀ ਸਮਾਜ ਦੇ ਬੱਚਿਆਂ ਨੂੰ ਜਲੀਲ ਕੀਤਾ। ਤੇ ਮੈਂ ਹੁਣ ਸਾਰੇ ਆਗੂ ਸਾਹਿਬਾਨਾਂ ਨੂੰ ਬੇਨਤੀ ਕਰਦਾ ਤੇ ਆਪਣੇ ਆਪਣੇ ਵਿਚਾਰ ਆਪਣੇ ਆਪਣੇ ਰੱਖਣਗੇ। ਪ੍ਰਵੀਨ ਟਾਂਗ ਜੀ ਹੁਣ ਤੁਹਾਨੂੰ ਦੱਸੋ।
ਕੁੰਬੜਾ ਸਾਹਿਬ, ਤੁਹਾਡੇ ਸਿੱਧਾ ਸਵਾਲ ਹੈ ਕਿ ਗੁਰੂ ਦੀ ਨਗਰੀ ਅੰਮ੍ਰਿਤਸਰ, ਜਿੱਥੇ ਕਿ ਮਤਲਬ ਕਿ ਇਤਿਹਾਸ ਬਹੁਤ ਵੱਡਾ ਰਿਹਾ ਹੈ, ਉੱਥੇ ਦਾ ਉਮੀਦਵਾਰ ਹੋਵੇ ਤੇ ਇਸ ਤਰ੍ਹਾਂ ਦੀ ਗੱਲਾਂ ਕਰੇ, ਗੁਰੂ ਦੀ ਨਜ਼ਰ 'ਚ ਤਾਂ ਹਰ ਕੋਈ ਬਰਾਬਰ ਹੁੰਦਾ ਹੈ, ਤੇ ਇਸ ਤਰ੍ਹਾਂ ਦੀ ਗੱਲ ਕਿਉਂ ਕੀਤੀ ਜਾ ਰਹੀ ਹੈ? ਕਿਆ ਉਹ ਖਾਸ ਇੱਕ ਉਹਨੂੰ ਮਤਲਬ ਕਿ ਫੋਕਸ ਕਰਕੇ ਇਸ ਤਰ੍ਹਾਂ ਦਾ ਜਲੀਲ ਕਰਨਾ ਚਾਹੁੰਦੇ ਨੇ ਉਹ?
ਗੁਰੂ ਸਾਹਿਬ ਨੇ ਜਾਤ ਪਾਤ ਖਤਮ ਕਰਨ ਲਈ ਪੰਜ ਪਿਆਰੇ ਸਾਜੇ ਸੀ। ਪੰਜੇ ਪਿਆਰਾਂ 'ਚ ਸਾਰੀਆਂ ਤਕਰੀਬਨ ਕਾਸਟਾਂ ਕੌਮਾਂ ਸੀ, ਜਿਨ੍ਹਾਂ ਨੂੰ ਇਕੱਠਾ ਇੱਕੋ ਬਾਟੇ 'ਚ ਅੰਮ੍ਰਿਤ ਛਕਾਇਆ। ਅੱਜ ਵੀ ਚੱਲ ਰਿਹਾ, ਉਹੀ ਪ੍ਰਥਾ ਚੱਲ ਰਹੀ ਹੈ ਖਾਲਸੇ ਦੀ, ਜਿਵੇਂ ਪਹਿਲਾਂ ਚੱਲ ਰਹੀ ਸੀ। ਪਰ ਲੋਕਾਂ ਦਾ ਜਿਹੜਾ ਭੇਦਭਾਵ ਹੈ, ਇਹ ਧਨਾਢ ਲੋਕਾਂ ਦਾ ਭੇਦਭਾਵ ਹੈ, ਇਹ ਗਰੀਬ ਲੋਕਾਂ ਤੋਂ ਸਿਰਫ ਦਾ ਸਿਰਫ ਵੋਟ ਬੈਂਕ ਕਰਕੇ ਬਟੋਰ ਕੇ ਇਹਨਾਂ ਲੋਕਾਂ ਨੂੰ ਜਲੀਲ ਕਰਦੇ ਨੇ ਤੇ ਇਹਨਾਂ ਨੂੰ ਪਛੜਾਪਣ ਦਿਖਾ ਕੇ ਇਹਨਾਂ ਲੋਕਾਂ ਨੂੰ ਜਿਹੜਾ ਜਲੀਲ ਕਰਨਾ ਚਾਹੁੰਦੇ ਨੇ, ਤਾਂ ਕਿ ਹੁਣ ਉਹ ਲੋਕ ਨਹੀਂ ਰਹੇ ਪਹਿਲਾਂ ਵਾਲੇ, ਹੁਣ ਜਾਗਰੂਕ ਹੋ ਗਏ। ਤੁਹਾਡਾ ਜਿਹੜਾ ਮੀਡੀਆ ਦਾ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤਾਂ ਕਿ ਇਹਨਾਂ ਲੋਕਾਂ ਨੂੰ ਜਵਾਬਦੇਹੀ ਹੈ। ਪਹਿਲਾਂ।
ਬੀਤੇ 1 ਮਈ ਨੂੰ ਬਾਬਾ ਬਲਵਿੰਦਰ ਸਿੰਘ ਦੇ ਕਤਲ ਉਹਨਾਂ ਦੇ ਨੌਜਵਾਨ ਚੇਲੇ ਵੱਲੋਂ ਹੀ ਕਤਲ ਕਰ ਦਿੱਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਬਾਬਾ ਬਲਵਿੰਦਰ ਸਿੰਘ ਦਮਦਮੀ ਟਕਸਾਲ ਦੇ 13ਵੇਂ ਮੁਖੀ ਬਾਬਾ ਕਰਤਾਰ ਸਿੰਘ ਭਿੰਡਰਾਂਵਾਲੇ ਦੀ ਭਤੀਜਾ ਸੀ ਅਤੇ ਬਟਾਲਾ ਨਜ਼ਦੀਕੀ ਕਸਬਾ ਘੁਮਾਣ ਦੇ ਪਿੰਡ ਅਠਵਾਲ ਵਿਖੇ ਗੁਰਦੁਆਰਾ ਅਮਰਦਾਸ ਜੀ ਦੀ ਸੇਵਾ ਸੰਭਾਲ ਕਰਦੇ ਸੀਵਾਲਾ ਪੁਲਿਸ ਵੱਲੋਂ ਕਰੀਬ 12 ਦਿਨ ਬਾਅਦ ਬਟਾਲਾ ਦੀ ਚਿੱਟੀ ਗਰਾਊਂਡ ਦੇ ਨਜ਼ਦੀਕ ਤੋਂ ਕਾਬੂ ਕਰ ਲਿਆ ਗਿਆ। ਇਸ ਸਮੇਂ ਦੌਰਾਨ ਰਮਨਦੀਪ ਸਿੰਘ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਆਪਣੇ ਆਪ ਨੂੰ ਛੁਪਾਉਂਦਾ ਰਿਹਾ ਸੀ। ਕਤਲ ਕਰਨ ਲਈ ਵਰਤੀ ਗਈ ਕਿਰਚ ਵੀ ਬਰਾਮਦ ਕਰ ਲਈ ਗਈ ਹੈ।
ਜਿਵੇਂ ਸਾਰੇ ਨੇ ਜਾਣਦੇ ਆ, 30 ਅਪ੍ਰੈਲ ਰਾਤੀ 10:30 ਔਰ 11 ਵਜੇ ਦੇ ਵਿਚਾਲੇ ਇੱਕ ਅਨਫੋਰਚੂਨੇਟ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਥਾਣਾ ਘੁਮਾਣ ਦੇ ਸਰਹੱਦ ਤੋਂ ਕਿ ਬਾਬਾ ਬਲਵਿੰਦਰ ਸਿੰਘ ਜੀ, ਜੋ ਗੁਰਦੁਆਰਾ ਮੁਖੀ ਸੀਗੇ ਗੁਰਦੁਆਰਾ ਸ਼੍ਰੀ ਗੁਰੂ ਅਮਰਦਾਸ ਜੀ ਅਠਵਾਲ ਪਿੰਡ ਦਾ, ਉਹਨਾਂ ਦੀ ਕਤਲ ਹੋਇਆ ਸੀਗਾ। ਔਰ ਮੌਕੇ ਦੇ ਜੋ ਸੀਸੀਟੀਵੀ ਫੁਟੇਜ ਸਾਨੂੰ ਮਿਲੇ ਸੀ ਔਰ ਜੋ ਮੌਕੇ ਦੇ ਗਵਾਹ ਸੀਗੇ, ਉਹਨਾਂ ਵੱਲੋਂ ਇਹ ਪਤਾ ਚੱਲਿਆ ਸੀਗਾ ਕਿ ਉਹਨਾਂ ਦਾ ਇੱਕ ਸੇਵਾਦਾਰ ਰਮਨਦੀਪ ਸਿੰਘ, ਉਹਨਾਂ ਨੇ ਬਾਬਾ ਜੀ ਦਾ ਚੱਕੂ ਮਾਰ ਕੇ ਉਹਨਾਂ ਦੀ ਕਤਲ ਕੀਤਾ ਸੀ। ਔਰ ਇਸੀ ਕੇਸ ਇਹ ਬਹੁਤ ਜ਼ਿਆਦਾ ਸੈਂਸੇਸ਼ਨਲ ਹੋ ਗਿਆ ਸੀਗਾ, ਤੋ ਉਹਦੀ ਉਸੀ ਇਹਨਾਂ ਨੂੰ ਧਿਆਨ ਦੇ ਰੱਖਦੇ ਹੋਏ ਵੱਖ-ਵੱਖ ਟੀਮਾਂ ਬਣਾ ਕੇ ਤਕਰੀਬਨ ਪੰਜਾਬ 'ਚ ਵੀ ਔਰ ਪੰਜਾਬ ਦੇ ਬਾਹਰ ਦੇ ਵੀ ਬਟਾਲੇ ਦੀ ਵੱਖ-ਵੱਖ ਟੀਮਾਂ, ਆਲਮੋਸਟ 6 ਟੀਮਾਂ ਸਾਡੇ ਬਣੇ ਸੀਗੇ ਇਸ ਕੇਸ ਨੂੰ ਟਰੇਸ ਕਰਨ ਲਈ ਔਰ ਜੋ ਅਕਿਊਜ਼ ਸੀਗਾ ਉਹਨਾਂ ਨੂੰ ਅਰੈਸਟ ਕਰਨ ਲਈ। ਤੋ ਆਫਟਰ 12 ਡੇਜ਼, 12 ਦਿਨ ਦੀ ਮਿਹਨਤ ਤੋਂ ਬਾਅਦ ਸਾਨੂੰ ਬਟਾਲਾ ਪੁਲਿਸ ਨੂੰ 13 ਤਰੀਕ, 13 ਮਈ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਿਹਦੇ ਵਿੱਚ ਅਸੀਂ ਅਕਿਊਜ਼ ਜੋ ਰਮਨਦੀਪ ਸਿੰਘ ਹੈਗਾ, ਉਹਨਾਂ ਦਾ ਅਰੈਸਟ ਅਸੀਂ ਬਟਾਲੇ ਤੋਂ ਹੀ ਕੀਤੇ ਹੈਗੇ ਆ। ਔਰ ਹੁਣ ਇਹ ਜੋ ਆਪਣੀ ਹਿਰਾਸਤ 'ਚ ਹੈਗੇ ਆ ਔਰ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ ਔਰ ਉਹਨਾਂ ਦੀ ਅਗਲੇ ਰਿਮਾਂਡ ਲੈ ਕੇ ਅਗਲੀ ਅਗਲੀ ਪੁੱਛਤਾਛ ਜੋ ਕੀਤੀ ਜਾਊਗੀ। ਜੋ ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਜੋ ਚੀਜ਼ ਸਾਹਮਣੇ ਆਈ ਹੈ, ਜੋ ਮਤਲਬ ਕਾਰਨ ਦਾ, ਕਤਲ ਦਾ ਕਾਰਨ ਕੀ ਸੀਗਾ, ਇਹ ਮੋਸਟ ਇੰਪੋਰਟੈਂਟ ਕੁਐਸਚਨ ਸੀ ਸਾਰੇ ਵਾਸਤੇ। ਤੋ ਹੁਣ ਤੱਕ ਦੀ ਜੋ ਪੁੱਛਗਿੱਛ ਦੇ ਵਿੱਚ ਇਹੀ ਚੀਜ਼ ਸਾਹਮਣੇ ਆਈ ਹੈ, ਜੋ ਰਮਨਦੀਪ ਸਿੰਘ ਹੈਗਾ, ਇਹ 19 ਸਾਲ ਦਾ ਹੈਗਾ। ਇਹ ਵੱਖ-ਵੱਖ ਗੁਰਦੁਆਰੇ ਦੇ ਵਿੱਚ ਸੇਵਾ ਕਰਦਾ ਸੀ ਔਰ ਪਿਛਲੇ 1.5 ਸਾਲ ਤੋਂ ਇਹ ਗੁਰਦੁਆਰਾ ਜੋ ਆਪਣਾ ਗੁਰੂ ਅਮਰਦਾਸ ਜੀ ਗੁਰਦੁਆਰਾ ਹੈਗਾ ਅਠਵਾਲ ਦੇ, ਉੱਥੇ ਵੀ ਆਉਂਦਾ ਸੀਗਾ ਔਰ ਉੱਥੇ ਬਾਬਾ ਬਲਵਿੰਦਰ ਜੀ ਦਾ ਇਹ ਸੇਵਾ ਕਰਦਾ ਸੀਗਾ। ਔਰ ਉਸ ਦਿਨ ਰਾਤ 30 ਅਪ੍ਰੈਲ ਰਾਤ 10:30 ਵਜੇ ਦੇ ਕਰੀਬ ਇਹ ਜੋ ਬਾਬਾ ਜੀ ਦਾ ਸੇਵਾ ਕਰ ਰਿਹਾ ਸੀਗਾ, ਉਹਦਾ ਪੈਰ ਦਾ ਮਾਲਿਸ਼ ਕਰ ਰਿਹਾ ਸੀ, ਉਹਨਾਂ ਨੂੰ ਲੈ ਕੇ ਆਪਸ 'ਚ ਇਹ ਹੋ ਗਈ, ਆਪਸ 'ਚ ਇਹਨਾਂ ਦੀ ਝਗੜਾ ਹੋ ਗਿਆ ਕਿ ਲੱਤ ਕੁੱਟਣ ਨੂੰ ਲੈ ਕੇ ਬਾਬਾ ਜੀ ਨੇ ਇਹਨੂੰ ਗਾਲ ਕੱਢਤਾ ਔਰ ਉਹ ਵੱਧਦੀ ਗਈ। ਉਹਦੇ ਵਿੱਚ ਆ ਵੀ ਇਹਨਾਂ ਦੇ ਅਕਿਊਜ਼ ਦੇ ਕਹਿਣ ਦੇ ਮੁਤਾਬਿਕ ਆ ਵੀ ਹੈਗਾ ਕਿ ਜੋ ਬਾਬਾ ਜੀ ਨੇ ਇਹਨੂੰ ਉਹਨਾਂ ਦੇ ਪ੍ਰਾਈਵੇਟ ਪਾਰਟ 'ਤੇ ਲੱਤ ਮਾਰਤੀ, ਤੋਂ ਇਹਨਾਂ ਦੇ ਗੁੱਸਾ ਕੰਟਰੋਲ ਨਹੀਂ ਹੋਇਆ, ਤਾਂ ਫਿਰ ਇਹਨੇ ਉਹਨਾਂ ਨੂੰ ਕ੍ਰਿਚ ਮਾਰਤੀ ਔਰ ਉੱਥੋਂ ਦੀ ਇਹ ਭੱਜ ਗਿਆ ਸੀਗਾ। ਤੋ ਇਹ ਹਲੇ ਸਾਡਾ ਫਸਟ ਜੋ ਇਹਦੇ ਵਿੱਚ ਆਈ ਹੋਈ ਹੈ, ਪੁੱਛਗਿੱਛ ਦੇ ਵਿੱਚ ਇਹ ਚੀਜ਼ ਆਈ ਹੈ। ਹਲੇ ਵੀ ਅਸੀਂ ਅੱਗੇ ਦੀ ਕਾਰਵਾਈ ਜਾਰੀ ਹੈਗੀ, ਉਹਦੇ ਵਿੱਚ ਜੋ ਵੀ ਇਨਫੋਰਮੇਸ਼ਨ ਆਊਗਾ ਉਹ ਤੁਹਾਡੇ ਸਾਰੇ ਨਾਲ ਸ਼ੇਅਰ ਕੀਤਾ ਜਾਊਗਾ ਜੀ। ਧੰਨਵਾਦ।
ਮੈਡਮ, ਜਿਹੜੇ ਇਹਨਾਂ ਦੇ ਨਾਲ ਲੁਕਿਆ ਰਿਹਾ, ਕਿੱਥੇ ਲੁਕਿਆ ਰਿਹਾ, ਕਿਹੜੀ ਜਗ੍ਹਾ ਤੇ?
ਇਹਦੇ ਵਿੱਚ ਦੇਖੀਏ ਜੀ, ਆਪਣਾ ਇੱਕ ਤੋਂ ਇੱਥੋਂ ਦੀ ਇਹ ਮੋਗਾ ਚਲੇ ਗਏ ਸੀਗਾ, ਅੰਮ੍ਰਿਤਸਰ ਚੱਲਿਆ ਸੀ ਪਹਿਲੇ, ਉਹ ਤੋਂ ਬਾਅਦ ਮੋਗਾ ਚੱਲਿਆ ਸੀ, ਮੋਗਾ ਦੇ ਵਿੱਚ 2 ਦਿਨ ਰਿਹਾ। ਉਹ ਤੋਂ ਬਾਅਦ ਫਿਰ ਇਹ ਪੰਜਾਬ ਦੇ ਬਾਹਰ ਵੀ ਗਿਆ ਸੀਗਾ ਦੋ ਥਾਵਾਂ 'ਤੇ। ਫਿਰ ਉਸ ਤੋਂ ਬਾਅਦ ਵਾਪਸ ਅੰਮ੍ਰਿਤਸਰ ਆਇਆ, ਅੰਮ੍ਰਿਤਸਰ ਤੋਂ ਫਿਰ ਬਟਾਲਾ। ਇਹਦੇ ਵਿੱਚ ਇੱਕ ਇੱਕ ਗੱਲ ਮੈਂ ਹੋਰ ਤੁਹਾਡੇ ਮੀਡੀਆ ਰਾਹੀਂ ਮੈਂ ਬਟਾਲਾ ਦੀ ਔਰ ਮੋਗੇ ਦੀ ਜੋ ਪਬਲਿਕ ਹੈਗੇ, ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹਾਂਗੀ। ਇਹਦੇ ਵਿੱਚ ਪਬਲਿਕ ਵੱਲੋਂ ਸਾਨੂੰ ਬਹੁਤ ਜ਼ਿਆਦਾ ਕੋਆਪਰੇਸ਼ਨ ਮਿਲਿਆ, ਭਾਵੇਂ ਉਹ ਆਪਣੀ ਡਿਟੈਕਸ਼ਨ ਦੇ ਵਿੱਚ ਉਹਨਾਂ ਦੀ ਮਦਦ ਹੋਵੇ, ਭਾਵੇਂ ਉਹ ਇਹਦੇ ਵਿੱਚ ਕੁਛ ਜੋ ਸਿਵਿਲੀਅਨਸ ਨੇ ਜਿਹਨੇ ਸਾਡੇ ਨਾਲ ਵੀ ਤੁਰੇ ਆ, ਸਾਡੇ ਨਾਲ ਤੁਰ ਕੇ ਇਹ ਕੇਸ ਨੂੰ ਟਰੇਸ ਕਰਨ ਦੇ ਵਿੱਚ ਸਾਡੀ ਬਹੁਤ ਮਦਦ ਕੀਤੀ ਹੈਗੀ ਹੈ, ਸਪੈਸ਼ਲੀ ਬਟਾਲੇ ਦੀ ਆਪਣੇ ਆਪਣੇ ਵੱਖ-ਵੱਖ ਸਬ ਡਿਵੀਜ਼ਨ ਦੇ, ਕਿਉਂਕਿ ਇਹਦੇ ਵਿੱਚ ਬਾਕੀ ਸਾਰੇ ਸਬ ਡਿਵੀਜ਼ਨਾਂ ਦੀ ਜੋ ਆਫੀਸਰਸ ਹੈ, ਉਹਨਾਂ ਦੇ ਸਾਰਿਆਂ ਦਾ ਡਿਊਟੀ ਇੱਥੇ ਲੱਗੇ ਸੀ। ਵੱਖ-ਵੱਖ ਸਬ ਡਿਵੀਜ਼ਨਾਂ ਦੇ ਲੋਕੀ ਜੋ ਹੈਗੇ ਸਾਡੇ ਨਾਲ ਬਹੁਤ ਇਹਦੇ ਵਿੱਚ ਮਦਦ ਕੀਤੀ ਹੈ। ਤੋ ਜਦੋਂ ਗੱਲ ਆਹੀ ਹੈ ਜੀ, ਜਦੋਂ ਪਬਲਿਕ ਪੁਲਿਸ ਦਾ ਸਾਥ ਦਿੰਦੀ ਹੈ, ਮਦਦ ਕਰਦੀ ਹੈ, ਤਾਂ ਫਿਰ ਇੰਨਾ ਵੱਡਾ ਕੇਸਿਸ ਵੀ ਜੋ ਹੈਗੇ ਉਹ ਛੇਤੀ ਤੋਂ ਛੇਤੀ ਟਰੇਸ ਹੋ ਜਾਂਦੀ ਹੈ ਜੀ।
ਦੋਸਤੋ, ਇਹ ਸਨ ਅੱਜ ਦੀਆਂ ਖਬਰਾਂ। ਕੱਲ੍ਹ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਜੀ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।